ਤੁਸੀਂ ਤਾਂ ਆਪ ਕੰਮ ਕਰਨ ਦੀ ਬਜਾਏ ਤੁਸੀਂ ਲੋਕਾਂ ਨੂੰ ਸਹੁੰਆਂ ਖਵਾਉਣ ਲੱਗ ਪਏ, ਕੋਈ ਬੰਦੇ ਵਾਲੀਆਂ ਗੱਲਾਂ ਥੋੜ੍ਹੀਆਂ। ਜੇ ਆਪਾਂ ਇਕੱਠੇ ਹੋ ਕੇ ਰੰਡਿਆਲੇ ਪਿੰਡ ਵੱਲੋਂ ਤੁਰੀਏ ਵੀ ਅਸੀਂ ਲਾਡੀ ਢੋਸ ਨੂੰ ਜਾਂ ਪ੍ਰਸ਼ਾਸਨ ਨੂੰ ਸਹੁੰ ਖਵਾ ਕੇ ਆਉਣੀ ਆ, ਕੀ ਉਹ ਖਾਣਗੇ ਸਹੁੰ? ਨਹੀਂ ਖਾਣੀ ਸਹੁੰ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਪੈਸਾ ਬਹੁਤ ਆਉਂਦਾ ਇਸ ਚੀਜ਼ ਦਾ। ਬਈ ਸਾਨੂੰ ਇਤਰਾਜ਼ ਇਸ ਚੀਜ਼ ਦਾ ਵੀ ਰੰਡਿਆਲੇ ਪਿੰਡ ਨੂੰ ਸਹੁੰ ਕਿਉਂ ਖਵਾਉਣ ਆਏ ਸੀ? ਸਹੁੰ ਖਾਣੀ ਆ ਤਾਂ ਖੁਦ ਖਾਣ, ਜੇ ਸਹੁੰ ਖਵਾਉਣੀ ਆ ਤੇ ਆਪਣੇ ਪ੍ਰਸ਼ਾਸਨ ਨੂੰ ਖਵਾਉਣ।
ਕਿਸ ਚੀਜ਼ ਦੀ ਸਹੁੰ ਖਵਾਈ ਗਈ ਉਹਨਾਂ ਦੇ ਵੱਲੋਂ ਇੱਥੇ ਆ ਕੇ?
ਨਸ਼ਾ ਵੇਚਣਾ ਨਹੀਂਗਾ ਤੇ ਨਸ਼ਾ ਪੀਣਾ ਨਹੀਂਗਾ, ਕਰਨਾ ਨਹੀਂ। ਪਰਸੋਂ ਸਹੁੰ ਖਵਾ ਕੇ ਗਏ ਆ ਕਿ ਨਸ਼ਾ ਨਹੀਂ ਵੇਚਣਾ ਤੇ ਨਾ ਹੀ ਪੀਣਾ, ਤੇ ਜਿਹੜੇ ਦਾਅਵੇ ਕਰ ਰਹੇ ਆ ਕਿ ਨਸ਼ਾ ਹੈ ਨਹੀਂਗਾ ਪਿੰਡ ਦੇ ਵਿੱਚ, ਸਾਡੇ ਪਿੰਡ ਦਾ ਕੱਲ੍ਹ ਨੌਜਵਾਨ ਇੱਕ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦਾ ਐਕਸੀਡੈਂਟ ਹੋਇਆ ਸਾਡੇ ਗੁਆਂਢ ਪਿੰਡ ਇੱਥੇ, ਤੇ ਉਹਦੀ ਮੌਤ ਹੋ ਗਈ ਆ।
ਨਸ਼ਾ ਆਮ ਚੱਲੀ ਜਾਂਦਾ, ਕਿਹੜਾ ਕੋਈ ਲੋਕਲ ਟੋਲੀ ਜਾਂਦਾ, ਆਮ ਚੱਲਦਾ, ਜਿੱਥੋਂ ਮਰਜ਼ੀ ਲੈ ਆਓ, ਜਿੱਥੇ ਮਰਜ਼ੀ, ਨੂਰਪੁਰੋਂ ਜਿੰਨਾ ਮਰਜ਼ੀ ਲੈ ਲਓ, ਦੌਲੇ ਵਾਲਾ ਜਿੰਨਾ ਮਰਜ਼ੀ ਲੈ ਲਓ, ਕੋਟ ਇਸਕਾਮ ਜਿੰਨਾ ਮਰਜ਼ੀ ਲੈ ਲਓ।
ਆਮ ਚੱਲਦਾ, ਇਹ ਤੁਹਾਡੇ ਆਸੇ-ਪਾਸੇ ਪਿੰਡ ਸਾਰੇ?
ਆ ਸਾਰੇ ਨੇੜੇ ਨੇੜੇ ਪਿੰਡ ਆ ਸਾਰੇ। ਜੇ ਕੋਈ ਕਹੇ ਨਾ ਪੁਲਿਸ ਨੂੰ ਦੱਸਣ ਜਾਊਗਾ, ਸਾਡੇ ਦਾ ਕੰਧਾਂ ਤੇ ਬੋਰਡ ਲਿਖ ਕੇ ਲਾਤੇ, ਸਾਡੇ ਤੇ ਖਰਚਾ ਪਾਤਾ ਇੰਨਾ, ਕੰਧਾਂ ਤੇ ਬੋਰਡ ਵੱਡੇ ਵੱਡੇ ਲੱਗ ਗਏ ਆ, ਉਹ ਖਰਚਾ ਸਾਡੀ ਪਬਲਿਕ ਤੇ ਪੈ ਗਿਆ ਤੇ ਉਹਦਾ ਇੱਕ ਰੁਪਈਆ ਫਾਇਦਾ ਨਹੀਂ ਹੋਣਾ, ਕਿਉਂਕਿ ਪ੍ਰਸ਼ਾਸਨ ਦਾ ਪਤਾ ਜਿਹੜਾ ਵੇਚਦਾ ਉਹਨੂੰ ਫੜ ਲੈਣ ਤੇ ਰੌਲਾ ਖਤਮ ਹੋ ਜਾਊਗਾ।
ਸਹੁੰ ਤਾਂ ਇਹਨਾਂ ਦੇ ਦਿਮਾਗ ਤੇ ਕੋਈ ਗੱਲ ਚੜੀ ਹੋਈ ਆ, ਪਤਾ ਨਹੀਂ ਕੀ, ਬਸ ਸਹੁੰ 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 ਤਾਂ ਕੋਈ ਮਤਲਬ ਸੱਚੀ ਨਹੀਂ ਖਾਂਦਾ ਜੀ, ਤੇ ਕੌਣ ਝੂਠੀ ਖਾ ਜੂਗਾ?
ਪਾਰਟੀ ਦਾ ਪ੍ਰਚਾਰ ਦਿੱਲੀੋਂ ਆ ਕੇ ਇੱਕ ਪਾਰਟੀ ਦਾ ਪ੍ਰਚਾਰ ਬਣਾਇਆ ਵੀ ਦਿੱਲੀੋਂ ਆਉਣ ਦਾ।
ਕੀ ਗੱਲ, ਇਹ ਨਸ਼ੇ ਦੇ ਪੈਸੇ ਨਹੀਂ ਲੈਂਦੇਗੇ? ਇਹਨਾਂ ਨੂੰ ਪਤਾ ਨਹੀਂ ਕਿ ਨਸ਼ਾ ਕਿੱਥੋਂ ਵਿਕਦਾ, ਸਭ ਕੁਝ ਇਹਨਾਂ ਕੋਲ ਜਾਂਦਾ, ਪ੍ਰਸ਼ਾਸਨ ਨੂੰ ਵੀ ਪਤਾ ਵਾ।
ਕੀ ਯੁੱਧ ਚੱਲ ਰਿਹਾ ਨਸ਼ਿਆਂ ਵਿਰੁੱਧ ਇੱਥੇ?
ਸਮਾਨ ਹੀ ਚੱਲੀ ਜਾਂਦਾ, ਚਿੱਟਾ ਵੇਚੀ ਜਾਂਦੇ ਆ, ਪੀ ਜਾਂਦੇ ਆ ਲੋਕੀ, ਕੋਲੇ ਆ ਕੇ ਫੜਾ ਜਾਂਦੇ ਆ। ਨਹਿਰਾਂ ਤੇ ਆਮ ਚੱਲਦਾ ਵਾ, ਜਿੱਥੇ ਮਰਜ਼ੀ, ਕਈ ਵਾਰ ਲੋਕੀ ਆਪ ਹੀ ਘਰੇ ਆ ਕੇ ਫੜਾਉਂਦੇ ਆ, ਸਾਰਾ ਕੁਝ ਕਰਦੇ ਆ।
ਡਿਲੀਵਰੀ ਵੀ ਕਰਦੇ ਆ?
ਹਾਂ ਹਾਂ।
ਉਹ ਤਾਂ ਚੱਲ ਕੈਪਟਨ ਨੇ ਤਾਂ ਆਪ ਖਾਧੀ, ਇਹ ਲੋਕਾਂ ਨੂੰ ਖਵਾਉਂਦੇ ਵੀ ਨਸ਼ਾ ਛੱਡੋ ਜਾਂ ਨਾ ਪੀਓ ਜਾਂ ਵੇਚੋ, ਤੇ ਇਹਨਾਂ ਨੂੰ ਕਿਤੇ ਪਤਾ ਨਹੀਂ, ਪ੍ਰਸ਼ਾਸਨ ਨੂੰ ਪਤਾ ਨਹੀਂ ਵੀ ਕਿਹੜਾ ਵੇਚਦਾ ਤੇ ਕਿਹੜਾ ਨਹੀਂ ਪੀਂਦਾ।
ਉਹਨਾਂ ਦੇ ਵਰਕਰ ਗਏ, ਉਹ ਵਰਕਰ ਆਪਦੇ ਸਹੁੰ ਖਾ ਕੇ ਮੁੜੇ ਹੁਣ ਸਾਨੂੰ ਸਹੁੰ ਬਾਰੇ ਬਿਲਕੁਲ ਆਪਦੇ ਵਰਕਰ ਹੀ ਆ, ਹੋਰ ਉਹਦੇ ਕੌਣ ਜਿਹੜੇ ਗਏ।
ਅੱਛਾ, ਉਹਦੇ ਵਰਕਰ ਨੂੰ ਸਹੁੰ ਖਵਾਤੀ। ਗੱਲ ਕੀਤੀ ਕਿ ਕੱਲ ਇੱਕ ਮੌਤ, ਇਦੋਂ ਪਹਿਲਾਂ ਕਿੰਨੀਆਂ ਕੁ ਮੌਤਾਂ ਹੋਈਆਂ ਪਿੰਡ 'ਚ ਚਿੱਟੇ ਨਾਲ?
ਤਕਰੀਬਨ ਸਾਡੇ ਪਿੰਡ ਤੋਂ ਦਸ ਮੁੰਡੇ ਮਰ ਗਏ ਹੋਣਗੇ ਇਸ ਹਿਸਾਬ।
ਨਾ ਕੋਈ ਨਸ਼ਾ ਬੰਦ ਹੋਇਆ ਵਾ, ਨਾ ਘੱਟ ਹੋਇਆ ਵਾ, ਨਸ਼ਾ ਦੁੱਗਣਾ ਹੋਇਆ ਵਾ, ਤੇ ਨਾ ਹੀ ਨਸ਼ਾ ਬੰਦ ਇਹ ਕਰ ਸਕਦੇ ਆ। ਚਾਹੇ ਨੜਿਨਵੇਂ ਪਰਸੈਂਟ ਕਹਿ ਰਹੇ ਆ, ਕੇਜਰੀਵਾਲ ਨੇ ਕਿਹਾ ਨੜਿਨਵੇਂ ਪਰਸੈਂਟ ਬੰਦ ਹੋ ਗਿਆ, ਨਹੀਂ, ਇੱਕ ਪਰਸੈਂਟ ਨਸ਼ਾ ਬੰਦ ਹੋਇਆ, ਨੜਿਨਵੇਂ ਪਰਸੈਂਟ ਚਾਲੂ ਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ। ਇਸ ਮੁਹਿੰਮ ਤਹਿਤ ਵੱਖੋ-ਵੱਖ MLA, ਮੰਤਰੀ, ਸਪੀਕਰ ਪਿੰਡੋਂ ਪਿੰਡ ਜਾ ਕੇ ਲੋਕਾਂ ਨੂੰ ਕਿਤੇ ਸਹੁੰ ਖਵਾਉਂਦੇ ਨੇ, ਕਿਤੇ ਉਹਨਾਂ ਨੂੰ ਭਰੋਸਾ ਦਿਵਾਉਂਦੇ ਨੇ ਕਿ ਜਿਹੜਾ ਨਸ਼ਾ ਆ ਉਹ ਅਸੀਂ ਖਤਮ ਕਰ ਰਹੇ ਹਾਂ। ਤੇ ਅਰਵਿੰਦ ਕੇਜਰੀਵਾਲ ਦਾ ਤੇ ਇਹ ਵੀ ਬਿਆਨ ਆ ਚੁੱਕਿਆ ਕਿ ਨੜਿਨਵੇਂ ਪਰਸੈਂਟ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕਿਆ, ਸਿਰਫ ਇੱਕ ਪਰਸੈਂਟ ਰਹਿ ਗਿਆ। ਅਸੀਂ ਇਸ ਵਕਤ ਖੜੇ ਹਾਂ ਹਲਕਾ ਧਰਮਕੋਟ ਦੇ ਪਿੰਡ ਰੰਡਿਆਲਾ ਵਿਖੇ, ਜਿੱਥੇ ਦੋ ਦਿਨ ਪਹਿਲਾਂ ਹਲਕਾ ਵਿਧਾਇਕ ਲਾਡੀ ਢੋਸ ਆਉਂਦੇ ਨੇ ਤੇ ਪਿੰਡ ਦੇ ਵਿੱਚ ਆ ਕੇ ਸਹੁੰ ਖਵਾ ਕੇ ਜਾਂਦੇ ਨੇ ਕਿ ਨਾ ਨਸ਼ਾ ਕਰਨਾ, ਨਾ ਵੇਚਣਾ। ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਕਿ ਸਾਨੂੰ ਭਾਈ ਸਹੁੰ ਕਿਉਂ ਖਵਾਈ ਗਈ। ਸਾਰੀ ਗੱਲਬਾਤ ਕਰਦੇ ਹਾਂ ਤੇ ਨਾਲ ਇਹ ਗੱਲਬਾਤ ਕਰਦੇ ਹਾਂ ਕਿ ਵਾਕਿਆ ਦੇ ਵਿੱਚ ਨਸ਼ਾ ਆ ਜਿਹੜਾ ਉਹ ਖਤਮ ਹੋ ਚੁੱਕਿਆ ਜਾਂ ਉਸੇ ਤਰ੍ਹਾਂ ਬਰਕਰਾਰ ਹੈ? ਗੱਲਬਾਤ ਕਰਦੇ ਹਾਂ, ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਯੂਨੀਅਨ ਦੇ ਆਗੂ ਵੀ ਨੇ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜੀ, ਜਿਵੇਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੋਧੀ ਲਹਿਰ ਚਲਾਈ ਜਾ ਰਹੀ ਹੈ, ਕਹਿੰਦੇ ਕਿ ਨਸ਼ਾ ਖਤਮ ਹੋ ਗਿਆ ਪੰਜਾਬ 'ਚੋਂ, ਖਤਮ ਹੋ ਗਿਆ ਤੁਹਾਡੇ ਇਲਾਕੇ ਵਿੱਚ?
ਜੀ ਦਾਸ ਜਗਰੂਪ ਸਿੰਘ ਰੰਡਿਆਲਾ, ਬੀਕੇਯੂ ਬਹਿਰਾਮ ਕੇ ਜ਼ਿਲ੍ਹਾ ਪ੍ਰਧਾਨ ਮੋਗਾ ਸਰ, ਜਿਹੜੀ ਗੱਲ ਤੁਸੀਂ ਨਸ਼ਾ ਸਰਕਾਰ ਨੇ ਕੀਤੀ ਹੋਈ ਆ ਵੀ ਯੁੱਧ ਨਸ਼ਿਆਂ ਵਿਰੁੱਧ, ਇਹ ਸਭ ਝੂਠਾ ਵਾ।
ਜੀ।
ਇਹ ਇਹਨਾਂ ਨੇ ਝੂਠੀ ਮੁਹਿੰਮ ਚਲਾਈ ਹੋਈ ਆ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਨਾ ਕੋਈ ਨਸ਼ਾ ਬੰਦ ਹੋਇਆ ਵਾ, ਨਾ ਘੱਟ ਹੋਇਆ ਵਾ, ਨਸ਼ਾ ਦੁੱਗਣਾ ਹੋਇਆ ਵਾ ਤੇ ਨਾ ਹੀ ਨਸ਼ਾ ਬੰਦ ਇਹ ਕਰ ਸਕਦੇ ਆ।
ਜੀ।
ਚਾਹੇ ਨੜਿਨਵੇਂ ਪਰਸੈਂਟ ਕਹਿ ਰਹੇ ਆ, ਕੇਜਰੀਵਾਲ ਨੇ ਕਿਹਾ ਨੜਿਨਵੇਂ ਪਰਸੈਂਟ ਬੰਦ ਹੋ ਗਿਆ, ਨਹੀਂ, ਇੱਕ ਪਰਸੈਂਟ ਨਸ਼ਾ ਬੰਦ ਹੋਇਆ, ਨੜਿਨਵੇਂ ਪਰਸੈਂਟ ਚਾਲੂ ਆ। ਲੋਕਾਂ ਲੋਕ ਅੱਜ ਰੋਸ ਆ ਸਾਨੂੰ, ਠੀਕ ਹੈ ਜੀ। ਜੋ ਇਹ ਗੱਲਾਂ ਕਰਦੀ ਆ ਸਰਕਾਰ, ਅਸੀਂ ਸਰਕਾਰ ਨੂੰ ਹੀ ਕਵਾਂਗੇ, ਕਿਉਂਕਿ ਅੱਜ ਆਮ ਪਾਰਟੀ ਦੀ ਸਰਕਾਰ ਆ। ਜੇ ਆਮ ਪਾਰਟੀ ਦੀ ਸਰਕਾਰ ਚਾਹੁੰਦੀ, ਜਿਸ ਬੇਸ ਤੇ ਇਹ ਸਰਕਾਰ ਆਈ ਹੈ, ਇਹ ਨਸ਼ਾ ਬੰਦ ਕਰ ਸਕਦੀ ਸੀ, ਪਰ ਨਹੀਂ, ਇਹ ਚਾਹੁੰਦੇ ਨਹੀਂ, ਇਹ ਚਾਹੁੰਦੇ ਨਹੀਂ ਹੈ ਵੀ ਨਸ਼ਾ ਬੰਦ ਹੋਵੇ, ਕਿਉਂਕਿ ਜਿਹੜਾ ਨਸ਼ਾ ਵਿਕ ਰਿਹਾ ਉਹ ਵੀ MLA ਦੀ ਸ਼ਹਿ ਨਾਲ ਵਿਕ ਰਿਹਾ, ਪ੍ਰਸ਼ਾਸਨ ਦੀ ਸ਼ਹਿ ਨਾਲ ਵਿਕ ਰਿਹਾ। ਪ੍ਰਸ਼ਾਸਨ ਨੂੰ ਪਤਾ ਵੀ ਨਸ਼ਾ ਕੌਣ ਵੇਚਦਾ ਤੇ ਕੌਣ ਪੀਂਦਾ, MLA ਸਾਹਿਬ ਨੂੰ ਵੀ ਪਤਾ। ਅਸੀਂ ਆਪਦੇ ਹਲਕੇ ਦੀ ਗੱਲ ਕਰਾਂਗੇ, ਸਾਡਾ ਹਲਕਾ ਧਰਮਕੋਟ ਹੈ ਜੀ, ਦਵਿੰਦਰਜੀਤ ਸਿੰਘ ਲਾਡੀ ਢੋਸ ਸਾਡੇ MLA ਸਾਹਿਬ ਆ, ਠੀਕ ਹੈ ਜੀ। ਪਰਸੋਂ ਲੰਘੀ ਸੋਲਾਂ ਤਰੀਕ ਨੂੰ ਆਏ ਸੀ ਸਾਡੇ ਪਿੰਡ ਜੀ, ਸੋਲਾਂ ਮਈ ਨੂੰ, ਤੇ ਪਿੰਡ ਦੇ ਵਿੱਚ ਸਹੁੰ ਖਵਾ ਕੇ ਗਏ ਆ। ਗੁਰਦੁਆਰਾ ਸਾਹਿਬ ਆਏ ਸੀ, ਸਹੁੰ ਖਵਾ ਕੇ ਗਏ ਆ। ਪਿੰਡ ਦੇ ਪਤਵੰਤੇ ਬਹੁਤ ਜਾਮ ਪਾਰਟੀ ਆ, ਆਮ ਆਦਮੀ ਪਾਰਟੀ ਦੇ ਲੋਕ ਸੀਗੇ, ਇਕੱਠੇ ਹੋਏ ਸੀ ਉੱਥੇ।
ਜੀ।
ਸਾਨੂੰ ਇਤਰਾਜ਼ ਇਸ ਚੀਜ਼ ਦਾ ਵੀ ਰੰਡਿਆਲੇ ਪਿੰਡ ਨੂੰ ਸਹੁੰ ਕਿਉਂ ਖਵਾਉਣ ਆਏ ਸੀਗੇ? ਸਹੁੰ ਖਾਣੀ ਆ ਤਾਂ ਖੁਦ ਖਾਣ, ਜੇ ਸਹੁੰ ਖਵਾਉਣੀ ਆ ਤੇ ਆਪਣੇ ਪ੍ਰਸ਼ਾਸਨ ਨੂੰ ਖਵਾਉਣ। ਸਾਨੂੰ ਸਾਡੇ ਪਿੰਡਾਂ ਦੇ ਵਿੱਚ ਸਹੁੰ ਕਿਉਂ? ਨਾ ਸਾਡਾ ਪਿੰਡ ਪੀਂਦਾ, ਨਾ ਸਾਡਾ ਪਿੰਡ ਵੇਚਦਾ, ਠੀਕ ਹੈ। ਇਹ ਵੇਚਣ ਵਾਲਿਆਂ ਨੂੰ ਸਹੁੰ ਖਵਾ ਰਹੇ ਆ ਕਿ ਪੀਣ ਵਾਲਿਆਂ ਨੂੰ ਸਹੁੰ ਖਵਾ, ਸਾਨੂੰ ਇਹ ਨਹੀਂ ਪਤਾ ਲੱਗਾ। ਲਾਡੀ ਢੋਸ ਸਾਹਿਬ ਆਏ ਸੀਗੇ, ਆ ਕੇ ਆਪਦਾ ਅੱਧਾ ਘੰਟਾ ਪ੍ਰਚਾਰ ਕੀਤਾ, ਚਲੇ ਗਏ। ਸਾਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਇਹਨਾਂ ਚੀਜ਼ਾਂ ਦੇ ਵਿੱਚ ਕਾਮਯਾਬ ਹੋਵੇ।
ਅੱਛਾ, ਜਿਹੜੀ ਸਹੁੰ ਸਹੁੰ ਖਵਾਈ ਗਈ ਹੈ, ਕਿਸ ਚੀਜ਼ ਦੀ ਸਹੁੰ ਖਵਾਈ ਗਈ ਉਹਨਾਂ ਦੇ ਵੱਲੋਂ ਇੱਥੇ ਆ ਕੇ?
ਨਸ਼ਾ ਵੇਚਣਾ ਨਹੀਂਗਾ ਤੇ ਨਸ਼ਾ ਪੀਣਾ ਨਹੀਂਗਾ, ਕਰਨਾ ਨਹੀਂਗਾ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਪਤੇ ਦੀ। ਪਰਸੋਂ ਸਹੁੰ ਖਵਾ ਕੇ ਗਏ ਆ ਕਿ ਨਸ਼ਾ ਨਹੀਂ ਵੇਚਣਾ ਤੇ ਨਾ ਹੀ ਪੀਣਾ, ਤੇ ਜਿਹੜੇ ਦਾਅਵੇ ਕਰ ਰਹੇ ਆ ਕਿ ਨਸ਼ਾ ਹੈ ਨਹੀਂਗਾ ਪਿੰਡ ਦੇ ਵਿੱਚ, ਸਾਡੇ ਪਿੰਡ ਦਾ ਕੱਲ ਨੌਜਵਾਨ ਇੱਕ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦਾ ਐਕਸੀਡੈਂਟ ਹੋਇਆ ਸਾਡੇ ਗੁਆਂਢ ਪਿੰਡ ਇੱਥੇ, ਤੇ ਉਹਦੀ ਮੌਤ ਹੋ ਗਈ ਆ ਕੱਲ, ਸੰਸਕਾਰ ਸੀ ਕੱਲ ਸ਼ਾਮੀ ਉਹਦਾ।
ਮਤਲਬ ਪਰਸੋਂ ਸਹੁੰ ਖਵਾਈ ਹੈ ਤੇ ਕੱਲ ਨਸ਼ੇ ਨਾਲ ਇੱਕ ਮੌਤ ਹੋ ਗਈ।
ਹਾਂਜੀ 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 ਹੋ ਗਈ ਹੈ ਜੀ, ਸਪਸ਼ਟ ਹੈ ਜੀ, ਇਹ ਕੋਈ ਝੂਠ ਨਹੀਂ ਹੈ। ਲਾਡੀ ਢੋਸ ਪਰਸੋਂ ਆਏ ਸੀਗੇ, ਕੱਲ ਮੌਤ ਹੋਈ ਆ। ਮੌਤ ਜੇ ਜ਼ਿਆਦਾ ਗੱਲ ਆਪਾਂ ਘਰ ਵੀ ਚੱਲ ਵੜਦੇ ਹਾਂ, ਜਿਨ੍ਹਾਂ ਦਾ ਨੌਜਵਾਨ ਬੇਟਾ ਮੌਤ ਹੋਈ ਉਹਨਾਂ ਦੀ।
ਹੂੰ ਇਹ ਹਾਲਾਤ
ਇਦੋਂ ਪਹਿਲਾਂ ਵੀ ਬਹੁਤ ਮੌਤਾਂ ਹੋਈਆਂ, ਦੋ ਦੋ ਮੌਤਾਂ ਇਕੱਠੀਆਂ ਹੋਈਆਂ ਹਾਂਜੀ, ਪਰ ਕੋਈ ਬੋਲਦਾ ਨਹੀਂ ਹੈ, ਕਿਉਂਕਿ ਲੋਕ ਆ ਜਿਹੜੇ ਉਹ ਅੰਨੇ ਭਗਤ ਆ।
ਤੁਹਾਡੇ ਪਿੰਡ।
ਇੱਕ ਤਾਂ ਭਗਤ ਹੁੰਦੇ ਆ ਨਾ, ਭਗਤ ਨਹੀਂ ਹੈ ਲੋਕ, ਸਾਡੇ ਲੋਕ ਅੰਨੇ ਭਗਤ ਆ। ਇੱਕ ਗੱਲ ਹੋਰ ਵੀਰ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਲੋਕ ਇੰਨੇ ਕੁ ਮਾਨਸਿਕ ਰੋਗੀ ਹੋ ਗਏ ਆ ਨਾ ਕਿ ਕੁਝ ਬੋਲਦੇ ਹੀ ਨਹੀਂ ਯਾਰ। ਕੋਈ ਆਪਣੇ ਪੁੱਤ ਮਰਵਾਈ ਜਾਂਦੇ ਤੁਸੀਂ, ਭਰਾ ਭਰਾ ਮਰਵਾਈ ਜਾਂਦੇ ਆ, ਉਹ ਤੁਸੀਂ ਕਿੱਡਾ ਨੁਕਸਾਨ ਕਰੀ ਜਾਂਦੇ, ਕੁਝ ਬੋਲੋ ਯਾਰ। ਉਹ ਜੇ ਤੁਸੀਂ ਨਹੀਂ ਬੋਲੋਗੇ ਤਾਂ ਹੋਰ ਕੌਣ ਬੋਲੂਗਾ ਤੁਹਾਡੇ ਵਾਸਤੇ?
ਅੱਛਾ, ਜਿਹੜੇ ਤੁਸੀਂ ਗੱਲ ਕੀਤੀ ਆਪਾਂ ਸਹੁੰ ਦੀ ਕਿ ਪਰਸੋਂ ਸਹੁੰ ਖਵਾਈ ਆ, ਤੁਸੀਂ ਕੀ ਚਾਹੁੰਦੇ ਹੋ ਕਿ ਸਹੁੰ ਜਿਹੜੇ ਵਿਧਾਇਕ ਨੇ ਜਾਂ ਪ੍ਰਸ਼ਾਸਨ ਨੇ ਉਹ ਕਿਸ ਚੀਜ਼ ਦੀ ਖਾਣ ਜਾਂ ਕਿਉਂ ਉਹਨਾਂ ਨੂੰ ਖਵਾਈ ਜਾਵੇ, ਉਹਨਾਂ ਨੂੰ ਖਵਾਈ ਜਾਵੇ ਜਿਹੜੀ ਤੁਹਾਨੂੰ ਖਵਾਈ ਗਈ ਹੈ?
ਉਹਨਾਂ ਨੂੰ ਖਵਾਈ ਜਾਵੇ ਜੀ, ਉਹਨਾਂ ਨੂੰ ਪਤਾ ਵਾ, ਹਲਕਾ MLA ਸਾਹਿਬ ਨੂੰ ਵੀ ਪਤਾ ਵਾ ਨਸ਼ਾ ਕੌਣ ਵਿਕਦਾ। ਇੱਕ ਚੁਭਣ ਵਾਲੀ ਗੱਲ ਮੈਂ ਕਰ ਰਿਹਾ ਵਾਂ, ਕੀ ਗੱਲ ਇਹ ਨਸ਼ੇ ਦੇ ਪੈਸੇ ਨਹੀਂ ਲੈਂਦੇ ਗੇ? ਇਹਨਾਂ ਨੂੰ ਪਤਾ ਨਹੀਂ ਕਿ ਨਸ਼ਾ ਕਿੱਥੋਂ ਵਿਕਦਾ, ਸਭ ਕੁਝ ਇਹਨਾਂ ਕੋਲ ਜਾਂਦਾ ਵਾ। ਪ੍ਰਸ਼ਾਸਨ ਨੂੰ ਵੀ ਪਤਾ ਵਾ ਵੀ ਕੌਣ ਨਸ਼ਾ ਵੇਚਦਾ ਹੈ, ਕੌਣ ਨਸ਼ਾ ਪੀਂਦਾ, ਸਭ ਪਤਾ। ਸਿਰਫ ਪੀਣ ਵਾਲਿਆਂ ਨੂੰ ਫੜਦੇ ਆ, ਉਹ ਵੀ ਜਿੱਦਾਂ ਕੋਈ ਗਰੀਬ ਹੋਇਆ, ਮਾੜਾ ਮੋਟਾ ਕੁਛ ਇਦਾਂ ਦਾ ਹੋਇਆ, ਉਹਨੂੰ ਫੜਦੇ ਆ। ਮਹਾਰਾਜ ਗੱਲ ਮੁੱਕਦੀ ਹੈ ਵੀ ਇਹਨਾਂ ਕੋਲੇ ਕੋਈ ਹੱਲ ਹੈ ਨਹੀਂ, ਇਹ ਤਾਂ ਐਵੇਂ ਝੂਠੀਆਂ ਸੌਹਾਂ ਖਾਂਦੇ ਫਿਰਦੇ ਆ ਤੇ ਖਵਾਉਂਦੇ ਫਿਰਦੇ।
ਹੂੰ ਬਾਪੂ, ਇਹ ਕੀ ਹਾਲਾਤ ਕੀ ਹਾਲਾਤ ਨੇ ਜੀ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਨਸ਼ੇ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਪੂਰੇ ਵਿੱਚ ਚਲਾਇਆ ਰਿਹਾ, ਤੁਹਾਡੇ ਪਿੰਡ ਵੀ ਕਹਿੰਦੇ ਕਿ ਵਿਧਾਇਕ ਆਏ ਸੀ, ਨਸ਼ਾ ਘਟਿਆ ਤੁਹਾਡੇ ਪਿੰਡ ਦੇ ਵਿੱਚ?
ਨਹੀਂ ਨਹੀਂ, ਕੋਈ ਘਟਿਆ ਕੁਟਿਆ ਨਸ਼ਾ ਤਾਂ ਜਿਨ੍ਹਾਂ ਨੇ ਖਾਣਾ ਉਹਨਾਂ ਨੇ ਤਾਂ ਲੱਭ ਹੀ ਲੈਣਾ। ਨਸ਼ਾ ਆਮ ਚੱਲੀ ਜਾਂਦਾ, ਕਿਹੜਾ ਕੋਈ ਲੋਕਲ ਟੋਲੀ ਵਾਲੇ ਆਮ ਚੱਲਦਾ, ਜਿੱਥੋਂ ਮਰਜ਼ੀ ਲੈ ਆਓ, ਜਿੱਥੇ ਮਰਜ਼ੀ, ਨੂਰਪੁਰ ਜਿੰਨਾ ਮਰਜ਼ੀ ਲੈ ਲਓ, ਦੌਲੇ ਵਾਲਾ ਜਿੰਨਾ ਮਰਜ਼ੀ ਲੈ ਲਓ, ਕੋਟੇ ਸਿਖਾਉ ਜਿੰਨਾ ਮਰਜ਼ੀ ਲੈ ਲਓ।
ਆਮ ਚੱਲਦਾ, ਇਹ ਤੁਹਾਡੇ ਆਸੇ-ਪਾਸੇ ਪਿੰਡ ਸਾਰੇ?
ਆ ਸਾਰੇ ਨੇੜੇ ਨੇੜੇ ਪਿੰਡ ਆ ਸਾਰੇ।
ਹਾਂ।
ਮੁੰਡਾ ਜਿਹੜਾ ਕੱਲ ਗਿਆ ਸਾਡੇ ਨਸ਼ਾ ਲੈਣ, ਉਹ ਵਿਚਾਰਾ ਕੋਟੀ ਸਿੱਖਾਂ ਤੋਂ ਨਸ਼ਾ ਲੈ ਗਿਆ ਜਾਂ ਨੂਰਪੁਰ ਤੋਂ ਲੈ ਕੇ ਆਇਆ ਹੋਊਗਾ। ਉਹ ਮਰਿਆ ਜਿਹੜਾ ਨਸ਼ੇ ਨੇ ਮਰਿਆ।
ਸ਼ਰੇਆਮ ਮਿਲਦਾ ਮਤਲਬ?
ਸ਼ਰੇਆਮ, ਸ਼ਰੇਆਮ ਮਿਲਦਾ ਜੀ, ਸ਼ਰੇਆਮ, ਕੋਈ ਕਸਰ ਨਹੀਂ ਕਿਤੇ।
ਪਰ ਸਰਕਾਰ ਕਿਹੜਾ ਕਹਿੰਦੀ ਹੈ, ਕਹਿੰਦੇ ਕਿ ਨਸ਼ਾ ਚਿੱਟਾ ਹੈ ਜਿਹੜਾ ਖਤਮ ਕਰਤਾ ਸੀ।
ਨਹੀਂ, ਸਰਕਾਰਾਂ ਨੇ ਕੀ ਕਹਿਣਾ ਜੀ, ਇੱਕ ਬੋਲਣਾ ਜੀ ਉਹਨਾਂ ਦੇ, ਹੋਰ ਕੱਖ ਨਹੀਂ ਆ। ਸਾਰੇ ਲੋਕਾਂ ਨੂੰ ਪਤਾ, ਸਾਰੇ ਐਸਐਸਬੀ ਨੂੰ, ਕਿਸੇ ਪੁਲਿਸ ਨੂੰ ਭੁੱਲ ਨਹੀਂ ਗਈ। ਜੇ ਕੋਈ ਕਹੇ ਨਾ ਪੁਲਿਸ ਨੂੰ ਦੱਸਣ ਜਾਊਗਾ, ਸਾਡੇ ਦਾ ਕੰਧਾਂ ਤੇ ਬੋਰਡ ਲਿਖ ਕੇ ਲਾਤੇ, ਸਾਡੇ ਤੇ ਖਰਚਾ ਪਾਤਾ ਇੰਨਾ ਕੰਧਾਂ ਤੇ ਬੋਰਡ ਵੱਡੇ ਵੱਡੇ ਲੱਗ ਗਏ ਆ, ਉਹ ਖਰਚਾ ਸਾਡੀ ਪਬਲਿਕ ਤੇ ਪੈ ਗਿਆ ਤੇ ਉਹਦਾ ਇੱਕ ਰੁਪਈਆ ਫਾਇਦਾ ਨਹੀਂ ਹੋਣਾ, ਕਿਉਂਕਿ ਪ੍ਰਸ਼ਾਸਨ ਦਾ ਪਤਾ ਜਿਹੜਾ ਵੇਚਦਾ ਉਹਨੂੰ ਫੜ ਲੈਣ ਤੇ ਰੌਲਾ ਖਤਮ ਹੋ ਜਾਊਗਾ।
ਜੀ, ਫੜਦੇ ਉਹਨਾਂ ਨੂੰ?
ਨਾ ਜੀ ਨਾ, ਕੋਈ ਕਹਿੰਦਾ ਨਹੀਂ ਨਹੀਂ, ਕੋਈ ਸਾਡੇ ਨੇੜੇ ਤਾਂ ਕੋਈ ਨਸ਼ਾ ਵਾਲਾ ਫੜਿਆ ਵੇਖਿਆ ਨਹੀਂ ਤਾਂ।
ਇਹ ਤਾਂ ਕਹਿੰਦੇ ਸੀ ਜੇਲ੍ਹਾਂ ਭਰੀ ਜਾਂਦੇ ਚੱਕ ਚੱਕ। ਤੁਹਾਡੇ ਫੜਿਆ ਨਹੀਂ?
ਨਾ ਨਾ ਕੋਈ।
ਜਿਵੇਂ ਮੰਨ ਲਓ ਪਹਿਲਾਂ ਵਿਕਦਾ ਸੀਗਾ ਯੁੱਧ ਚੱਲਣ ਤੋਂ ਪਹਿਲਾਂ, ਤਿੰਨ ਚਾਰ ਮਹੀਨੇ ਤੋਂ ਪਹਿਲਾਂ, ਉਸ ਉਹੀ ਹਾਲਾਤ ਹੈ ਕਿ ਘਟਿਆ?
ਉਹੀ ਹਾਲ ਆ, ਭੋਰਾ ਫਰਕ ਨਹੀਂ ਪਿਆ।
ਪੂਰਾ ਨਹੀਂ ਪਿਆ?
ਨਾ ਨਾ ਨਾ, ਕੋਈ ਫਰਕ।
ਹਾਂ, ਜਿਹੜੀ ਕਹਿੰਦੇ ਇੱਕ ਸਹੁੰ ਖਵਾਈ ਹੈ ਤੁਹਾਡੇ ਪਿੰਡ, ਤੁਸੀਂ ਵੇਚਦੇ ਹੋ ਚਿੱਟਾ ਜਾਂ ਪੀਂਦੇ ਹੋ ਤੁਸੀਂ?
ਨਾ ਜੀ ਨਾ, ਅਸੀਂ ਨਾ ਸਹੁੰ ਖਾਣ ਗਏ, ਨਾ ਸਹੁੰ ਖਾਣ ਦੇ ਹੱਕ 'ਚ, ਨਾ ਸਹੁੰ ਖਾਣ ਦੇ ਹੱਕ 'ਚ, ਕਿਉਂਕਿ ਸਹੁੰ ਤਾਂ ਇੱਕ ਸਾਡੀ ਧਾਰਮਿਕ ਆੜ ਹੈ, ਉਹ ਅਸੀਂ ਕਿਉਂ ਲਈਏ? ਜਦੋਂ ਅਸੀਂ ਖਾਣਾ ਨਹੀਂ, ਅਸੀਂ ਪੀਣਾ ਨਹੀਂ, ਵੇਚਣਾ ਨਹੀਂ, ਸਾਡੀ ਆੜ ਕਾਹਦੀ ਸਹੁੰ ਲਈਏ?
ਤੁਹਾਨੂੰ ਕਿਉਂ ਖਵਾਈ ਗਈ ਸਹੁੰ, ਕੀ ਲੱਗਦਾ?
ਨਹੀਂ ਜੀ, ਸਾਨੂੰ ਨਹੀਂ ਖਵਾਈ ਗਈ, ਨਾ ਅਸੀਂ ਖਾਣ।
ਪਿੰਡ ਦੇ ਲੋਕਾਂ ਨੂੰ ਪਿੰਡ ਜਾ ਕੇ।
ਉਹ ਤਾਂ ਉਹਨਾਂ ਦੇ ਵਰਕਰ ਸੀਗੇ, ਉਹਨਾਂ ਨੇ ਖਵਾਤੀ ਉਹਨਾਂ ਨੂੰ। ਉਹਨਾਂ ਦੇ ਵਰਕਰ ਗਏ, ਉਹ ਵਰਕਰ ਆਪਦੇ ਸਹੁੰ ਖਾ ਕੇ ਮੁੜੇ ਹੋਣਗੇ। ਸਾਨੂੰ ਸਹੁੰ ਬਾਰੇ ਬਿਲਕੁਲ।
ਉਹਦੇ ਵਰਕਰ ਨੂੰ ਸਹੁੰ ਖਵਾਤੀ?
ਆਪਦੇ ਵਰਕਰ ਹੀ ਹੋਰ ਉਹਦੇ ਕੌਣ ਜਿਹੜੇ ਗਏ।
ਕਿਉਂ ਖਵਾਤੀ ਫਿਰ ਉਹਨਾਂ ਨੂੰ?
ਇਹ ਨਹੀਂ ਸਾਨੂੰ ਪਤਾ ਉਹ ਕਾਹਤੋਂ ਖਵਾਤੇ, ਉਹਦਾ ਇੱਕ ਉਹਨਾਂ ਦਾ ਪ੍ਰਚਾਰ ਆ, ਉਹਨਾਂ ਦਾ ਹੋਰ ਕਾਹ ਨਹੀਂ ਗਾ ਜੀ। ਇਹ ਸਹੁੰ ਖਵਾਉਣ ਦਾ ਤਰੀਕਾ ਇੱਕ ਪ੍ਰਚਾਰ ਆ ਉਹਨਾਂ ਦਾ ਆਪਦਾ ਪਾਰਟੀ ਦਾ।
ਕਿਵੇਂ ਜਿਵੇਂ ਕਹਿੰਦੇ ਕਿ ਉੱਥੋਂ ਆਮ ਆਦਮੀ ਪਾਰਟੀ ਦੇ ਵਰਕਰ ਸੀ, ਉਹਨਾਂ ਨੂੰ ਸਹੁੰ ਖਵਾਤੀ, ਉਹਨਾਂ ਨੂੰ ਸਹੁੰ ਖਵਾਉਣ ਦਾ ਕੀ ਮਤਲਬ?
ਉਹਨਾਂ ਨੇ ਸਰਪੰਚ ਸਾਹਿਬ ਆ ਸਾਡੇ ਪਿੰਡ ਜੀ, ਉਹ ਵੀ ਆਮ ਆਦਮੀ ਪਾਰਟੀ ਦੇ ਆ, ਨੌਜਵਾਨ ਮੁੰਡਾ ਵਾ, ਤੇ ਉਹਨਾਂ ਨੂੰ ਫਿਰ MLA ਸਾਹਿਬ ਦੇ ਮਗਰ ਲੱਗਣਾ ਹੀ ਪੈਣਾ ਜੀ, ਜਿਵੇਂ MLA ਸਾਹਿਬ ਕਹਿੰਦੇ ਆ।
ਠੀਕ ਹੈ ਜੀ, ਉਵੇਂ ਉਹਨਾਂ ਦੇ ਮਗਰ ਜਾਣਾ ਪੈਣਾ ਜੀ ਉਹਨਾਂ ਨੂੰ। ਜੇ ਉਹ ਨਹੀਂ ਜਾਂਦੇ ਫਿਰ ਉਹਨਾਂ ਨੇ
ਉਹ ਚਿੱਟਾ ਵੇਚਦੇ ਜਿਹੜਾ ਉਹਨੂੰ ਸਹੁੰ ਖਵਾਈ ਗਈ ਹੈ?
ਨਹੀਂ, ਵੇਚਦੇ ਤਾਂ ਨਹੀਂ ਗੇ, ਪਰ ਉਹਨਾਂ ਨੂੰ ਇਹ ਸਾਡੇ ਸਰਪੰਚ ਸਾਹਿਬ ਨੇ ਸਰਪੰਚੀ ਮਤਲਬ ਇਲੈਕਸ਼ਨ ਤੋਂ ਪਹਿਲਾਂ ਉਹਨੇ ਪਿੰਡ ਦੇ ਵਿੱਚ ਅਨਾਉਂਸਮੈਂਟ ਵੀ ਕਰਾਈ ਸੀ ਵੀ ਜੇ ਕੋਈ ਵੇਚਦਾ ਤੇ ਹਟ ਜਾਓ, ਜੇ ਕੋਈ ਪੀਂਦਾ ਤੇ ਆਓ ਅਸੀਂ ਇਲਾਜ ਕਰਾ ਕੇ ਦੇਵਾਂਗੇ ਤੁਹਾਡਾ। ਪਰ ਨਹੀਂ, ਲੋਕਾਂ ਨੇ ਕੋਈ ਮਤਲਬ ਉਹਦੀ ਗੱਲ ਤੇ ਵੀ ਗੌਰ ਨਹੀਂ ਕੀਤੀ। ਤੇ ਜਿਹੜੇ ਸਹੁੰ ਦੀ ਗੱਲ ਵਾਰ-ਵਾਰ ਆਉਂਦੀ ਆ, ਸਹੁੰ ਤਾਂ ਇਹਨਾਂ ਦੇ ਦਿਮਾਗ ਤੇ ਕੋਈ ਗੱਲ ਚੜੀ ਹੋਈ ਆ, ਪਤਾ ਨਹੀਂ ਕੀ, ਬਸ ਸਹੁੰ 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 ਤਾਂ ਕੋਈ ਮਤਲਬ ਸੱਚੀ ਨਹੀਂ ਖਾਂਦਾ ਜੀ, ਤੇ ਕੌਣ ਝੂਠੀ ਖਾ ਜੂਗਾ?
ਬਹਾਨਾ ਇੱਕ ਇਹਨਾਂ ਦਾ।
ਹਾਂਜੀ,
ਦਿੱਲੀੋਂ ਵਿੱਚ ਪੰਜਾਬ ਦੇ ਵੜਨ ਦਾ ਇੱਕ ਬਹਾਨਾ ਸਹੁੰ ਪ੍ਰਚਾਰ ਦਾ, ਹੋਰ ਕੋਈ ਸਹੁੰ ਨਾ ਮਤਲਬ।
ਜਿਵੇਂ ਕੇਜਰੀਵਾਲ ਦਾ ਬਿਆਨ ਆਇਆ, ਕਹਿੰਦੇ ਨੜਿੰਨਵੇਂ ਪਰਸੈਂਟ ਚਿੱਟਾ ਖਤਮ ਹੋ ਗਿਆ ਪੰਜਾਬ 'ਚ।
ਨਹੀਂ ਜੀ, ਕੇਜਰੀਵਾਲ ਨੂੰ ਤਾਂ ਪੰਜਾਬ ਬਾਰੇ ਇੱਕ ਪਰਸੈਂਟ ਵੀ ਨਹੀਂ ਪਤਾ ਵੀ ਪੰਜਾਬ 'ਚ ਕੀ ਹੈ ਤੇ ਦਿੱਲੀ 'ਚ ਕੀ ਹੈ, ਕੋਈ ਪਰਸੈਂਟ ਨਹੀਂ ਕੇਜਰੀਵਾਲ ਨੂੰ ਪਤਾ।
ਉਹ ਕਿਵੇਂ ਦਾਅਵੇ ਕਰ ਰਿਹਾ?
ਉਹ ਤਾਂ ਉੱਥੋਂ ਭੱਜਣ ਦਾ ਮਾਰਾ ਇੱਥੇ ਪੰਜਾਬ 'ਚ ਆਪਦੇ ਪੈਰ ਪੂਰ ਲਾਉਣ ਨੂੰ ਫਿਰਦਾ ਵੀ ਸ਼ਾਇਦ ਲੱਗ ਜਾਣ, ਇੱਥੇ ਲੱਗਣੇ ਲੱਗਣੇ ਹੈ ਨਹੀਂ ਕਿਸੇ ਦੇ। ਇੱਥੇ ਤਾਂ ਪੰਜਾਬ ਦੀ ਖੇਤਰੀਆਂ ਪਾਰਟੀਆਂ ਰਹਿਣੀਆਂ ਜਿਹੜੀਆਂ ਮਰਜ਼ੀ ਰਹਿ ਜਾਣ, ਹੋਰ ਕੋਈ ਨਹੀਂ ਰਹਿਣਾ।
ਗੱਲ ਕੀਤੀ ਕਿ ਕੱਲ ਇੱਕ ਮੌਤ, ਇਦੋਂ ਪਹਿਲਾਂ ਕਿੰਨੀਆਂ ਕੁ ਮੌਤਾਂ ਹੋਈਆਂ ਪਿੰਡ 'ਚ ਚਿੱਟੇ ਨਾਲ?
ਤਕਰੀਬਨ ਸਾਡੇ ਪਿੰਡ ਤੋਂ ਦਸ ਮੁੰਡੇ ਮਰ ਗਏ ਹੋਣਗੇ ਇਸ ਹਿਸਾਬ ਨਾਲ ਨਸ਼ੇ ਨਾਲ।
ਚਿੱਟੇ ਨਾਲ, ਕਿੰਨੇ ਕੁ ਸਮੇਂ ਦੇ ਵਿੱਚ ਲਗਭਗ?
ਹੋਰ ਆਹ ਤਿੰਨ ਚਾਰਾਂ ਸਾਲਾਂ ਪੰਜਾਂ 'ਚ
ਦਸ ਮੁੰਡੇ ਮਰ ਗਏ ਚਿੱਟੇ ਨਾਲ।
ਹਾਂਜੀ ਹਾਂਜੀ, ਬਸ।
ਇਹ ਹਾਲਾਤ ਨੇ ਬਾਈ। ਬਾਈ ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਪੋਸਟਰ ਵੀ ਤੁਹਾਡੇ ਪਿੰਡ ਲੱਗੇ ਹੋਏ ਆ, ਰੰਗ ਵੀ ਕੀਤਾ ਹੋਇਆ ਕਈ ਥਾਵਾਂ ਤੇ ਆਸੇ-ਪਾਸੇ, ਕੀ ਯੁੱਧ ਚੱਲ ਰਿਹਾ ਨਸ਼ਿਆਂ ਵਿਰੁੱਧ ਇੱਥੇ?
ਨਹੀਂ ਬਾਈ, ਕੁਛ ਨਹੀਂ ਚੱਲਦਾ ਇੱਥੇ, ਸਮਾਨ ਹੀ ਚੱਲੀ ਜਾਂਦਾ, ਚਿੱਟਾ ਵੇਚੀ ਜਾਂਦੇ ਆ, ਪੀ ਜਾਂਦੇ ਆ ਲੋਕੀ, ਕੋਲੇ ਆ ਕੇ ਫੜਾ ਜਾਂਦੇ ਆ। ਨਹਿਰਾਂ ਤੇ ਆਮ ਚੱਲਦਾ ਵਾ, ਜਿੱਥੇ ਮਰਜ਼ੀ ਕਈ ਵਾਰ ਲੋਕੀ ਆਪ ਹੀ ਘਰੇ ਆ ਕੇ ਫੜਾਉਂਦੇ ਆ, ਸਾਰਾ ਕੁਝ ਕਰਦੇ ਆ।
ਡਿਲੀਵਰੀ ਵੀ ਕਰਦੇ ਆ?
ਹਾਂ ਹਾਂ ਕਰਦੇ ਆ।
ਤੇ ਪਤਾ ਨਹੀਂ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਐਮਐਲਏ ਨੂੰ?
ਇਹ ਤਾਂ ਹੁਣ ਪਤਾ ਨਹੀਂਗਾ ਵੀ ਉਹਨਾਂ ਨੂੰ ਪਤਾ ਕਿ ਨਹੀਂ ਪਤਾ। ਪਤਾ ਹੀ ਹੋਊਗਾ ਜਦੋਂ ਸਾਰਾ ਕੁਝ ਐਮਐਲਏ ਆ, ਸਾਰਾ ਕੁਝ ਹਲਕੇ ਦਾ ਪਤਾ ਹੀ ਹੁੰਦਾ ਸਾਰਿਆਂ ਨੂੰ ਬਈ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ।
ਕੀ ਕੀ ਬਈ ਕਿਵੇਂ ਆ, ਇਹੀ ਹਾਲਾਤ ਨੇ ਚਿੱਟੇ ਚੁੱਟੇ ਦੇ ਆਸੇ ਪਾਸੇ? ਨਹੀਂ ਦੋਨੋਂ।
ਹਾਂ ਵੀਰੇ, ਚੱਲ ਰਿਹਾ ਵਾ ਨਸ਼ਾ, ਆਮ ਸਾਰੇ ਪਿੰਡਾਂ ਵਿੱਚ ਚੱਲ ਰਿਹਾ, ਸਾਡੇ ਪਿੰਡ ਵੀ ਚੱਲਦਾ ਵਾ, ਤੇ ਵੀ ਕੋਈ ਠੱਲ ਨਹੀਂ ਗੀ ਵੀਰੇ ਇਹਦੇ ਵਿੱਚ।
ਠੱਲ ਨਹੀਂ ਪਈ?
ਨਹੀਂ ਨਹੀਂ, ਕੋਈ ਠੱਲ ਨਹੀਂ ਗੀ ਵੀਰੇ।
ਉਹ ਤਾਂ ਕਹਿੰਦੇ ਇਕੱਤੀ ਤਰੀਕ ਤੱਕ ਅਸੀਂ ਮੁਕਾ ਦੇਣਾ ਬਿਲਕੁਲ ਨਸ਼ਾ।
ਕਹਿਣ ਤਾਂ ਵੀਰੇ ਮੈਂ ਕੁਛ ਕਹਿ ਦੂੰਗਾ ਹੁਣ ਇੱਥੇ, ਜਾਂ ਕਰੂੰਗਾ ਤਾਂ ਫੇਰ ਹੀ ਹੈ ਕੁਛ, ਹਨਾ, ਕਰਨ ਦੇ ਨਾਲ ਹੀ ਹੋਣਾ ਕੰਮ ਤਾਂ, ਕਹਿਣ ਦੇ ਨਾਲ ਨਹੀਂ ਹੋਣਾਗਾ।
ਹਾਂ,
ਹਾਂਜੀ
ਬਾਈ ਕਿੰਨੀਆਂ ਕਿ ਜਿਵੇਂ ਕਹਿੰਦੇ ਕਿ ਮੌਤ ਮੌਤਾਂ ਹੁੰਦੀਆਂ ਚਿੱਟੇ ਨਾਲ ਇੱਥੇ?
ਹਾਂ ਹਾਂ ਬਈ, ਹੋਈ ਜਾਂਦੇ ਆ ਇੱਥੇ, ਮਰੀ ਜਾਂਦੇ ਆ ਲੋਕ, ਚਿੱਟਾ ਵੀ ਵੀ ਮਰੇ ਅੱਗੇ ਵੀ ਮੁੰਡੇ ਸਾਡੇ ਪਿੰਡ।
ਉਹਨਾਂ ਦਾ ਕੋਈ ਇਲਾਜ ਵਗੈਰਾ ਜਾਂ ਤੁਹਾਡੇ ਆਸੇ-ਪਾਸੇ ਕੋਈ ਕੇਂਦਰ ਬਣਾਇਆ ਗਿਆ ਨਵਾਂ ਇਹ ਸਰਕਾਰ ਦੇ ਵਿੱਚ?
ਕੋਈ ਹੱਲ ਨਹੀਂ ਬਈ, ਕਹਿ ਦਿੰਦੇ ਆ ਵੀ ਕਰਾਂਗੇ ਇਲਾਜ, ਕਿਤੇ ਆ ਜਾਓ ਇੱਥੇ ਤੁਹਾਡਾ ਇਲਾਜ ਕਰਾਂਗੇ, ਕੋਈ ਨਹੀਂ ਪੁੱਛਦਾ। ਲੋਕੀ ਇੱਥੇ ਲਈ ਜਾਂਦੇ ਆ, ਪੀ ਜਾਂਦੇ ਆ, ਮਰੀ ਜਾਂਦੇ, ਇਹਨਾਂ ਦਾ ਕੀ ਜਾਂਦਾ? ਗਲਤੀ ਤਾਂ ਸਾਰੀ ਸਰਕਾਰਾਂ ਦੀ ਆ, ਉਹਨਾਂ ਨੂੰ ਗੌਰ ਕਰਨੀ ਚਾਹੀਦੀ ਆ।
ਕਿਉਂਕਿ ਕਹਿੰਦੇ ਆ ਨਾ ਕਿ ਛਡਾਉਣ ਦੇ ਲਈ ਮਤਲਬ ਜੇ ਸੈਂਟਰ ਹੋਊਗਾ ਕੋਈ, ਉਹਨਾਂ ਨੂੰ ਮਤਲਬ ਸਹੀ ਕਰਨ ਲਈ ਇਲਾਜ ਹੋਊਗਾ ਫੇਰ ਹੀ ਬੰਦਾ ਛੱਡਦਾ ਚਿੱਟਾ। ਉਹ ਬਣਾਏ ਗਏ ਆ ਸਰਕਾਰ ਦੇ ਵੱਲੋਂ ਆਸੇ-ਪਾਸੇ ਕਿ ਉਹਨਾਂ ਨੂੰ ਜਾਂ ਕਿਸੇ ਨੌਜਵਾਨ ਨੌਕਰੀਆਂ ਮਿਲੀਆਂ ਤੁਹਾਡੇ ਪਿੰਡ 'ਚ?
ਕੋਈ ਨੌਕਰੀ ਨਹੀਂ ਮਿਲੀ ਬਈ, ਕੁਛ ਨਹੀਂ ਬਣਾਇਆ ਇਹਨਾਂ ਨੇ, ਆਪਦਾ ਬਾਬੇ ਜੀ ਨਸ਼ਾ ਚਲਾਈ ਜਾਂਦੇ ਆ, ਇਹੀ ਆ ਬਸ।
ਰੁਜ਼ਗਾਰ ਵੀ ਨਹੀਂ ਮਿਲਿਆ?
ਨਾ ਨਾ, ਬਹੁਤ ਲੋਕ ਆ ਮੁੰਡੇ ਸਾਡੇ ਪਿੰਡ ਨੌਜਵਾਨ ਆ, ਬੇਰੁਜ਼ਗਾਰ ਆ ਸਾਰੇ।
ਪੜ੍ਹੇ ਲਿਖੇ ਹੋਣਗੇ ਸਾਰੇ?
ਹਾਂ ਹਾਂ, ਸਾਰੇ ਪੜ੍ਹੇ ਲਿਖੇ ਆ।
ਨਹੀਂ ਕੋਈ ਨੌਕਰੀ ਨਾ ਨਾ ਜੀ, ਨਾ ਕੋਈ ਨੌਕਰੀ ਨਹੀਂ।
ਮਿਲੀ ਨੌਕਰੀ ਕੋਈ? ਕੋਈ ਨਹੀਂ ਮਿਲੀ ਹਾਂ, ਸਰਕਾਰ ਤਾਂ ਕਹਿੰਦੀ ਵੀ ਇਹੀ ਧਰਨਾ ਵੀ ਉੱਥੋਂ ਤਾਂ ਚੁਕਾਇਆ ਵੀ ਜਿਹੜੇ ਨੌਜਵਾਨ ਨਸ਼ੇ ਕਰੀ ਜਾਂਦੇ, ਨੌਕਰੀ ਨਹੀਂ ਮਿਲਦੀ, ਹੁਣ ਨੌਕਰੀਆਂ ਦੇਵਾਂਗੇ ਨਸ਼ਾ ਹਟੂਗਾ, ਨੌਕਰੀਆਂ ਮਿਲਣ ਲੱਗ ਗਈਆਂ।
ਸਾਡੇ ਪਿੰਡ ਕੋਈ ਨੌਕਰੀ ਨਹੀਂ। ਉਹ ਸਰਕਾਰ ਨੇ ਧਰਨੇ ਦਾ ਹੀ ਦਿੱਲੀ ਦੇ ਆਖੇ ਕਿ ਲਾਇਆ, ਦਿੱਲੀ ਦੇ ਆਖੇ ਚੁਕਾਏ ਆ ਸਾਰਾ ਕੁਛ ਇਹਨਾਂ ਨੇ, ਦਿੱਲੀ ਨੂੰ ਖੁਸ਼ ਕਰਨ ਦੀ ਖਾਤਰ ਵੀ ਅਸੀਂ ਚੁਕਾ ਦਿੰਦੇ ਹਾਂ ਤੇ ਸਾਨੂੰ ਮਾੜਾ ਜਿਹਾ ਰਹਿਤ ਦੇ ਦਿਓ।
ਹਾਂ
ਉਹ ਕੇਜਰੀਵਾਲ ਦੀ ਸਾਰੀ ਖੇਡ ਚੱਲਦੀ ਹੈ ਜੀ, ਔਰ ਧਰਨਾ ਚੁਕਾਉਣ ਵਾਲਾ ਸਾਡਾ ਕੌਣ ਸੀਗਾ? ਉਹਦਾ ਸਾਰੀ ਇਹਨੇ ਖੇਡ ਚੱਲਦੀ।
ਬਾਪੂ ਜੀ, ਦਿੱਤਾ ਰੁਜ਼ਗਾਰ ਕਿਸੇ ਨੌਜਵਾਨ ਨੂੰ?
ਨਹੀਂ ਜੀ, ਕੋਈ ਨਹੀਂ ਦਿੱਤਾ ਜੀ।
ਹੈਂ?
ਸਭ ਐਵੇਂ ਐਵੇਂ ਤੁਰੇ ਫਿਰਦੇ ਵਿਹਲੇ, ਵਿਹਲਿਆਂ ਨੇ ਫਿਰ ਇਹੀ ਕੰਮ ਕਰਨਾ ਜੀ।
ਹਾਂ,
ਹਾਂ, ਜਦੋਂ ਕੋਈ ਕੰਮ ਨਹੀਂ ਚੱਲਦਾ ਕੋਈ ਫਿਰ ਇਸ ਵਾਧੂ ਜੀ, ਵਾਧੂ ਵਾਧੂ ਮਿਲਦਾ,
ਚਿੱਟਾ ਹੀ ਮਿਲਦਾ ਜਿਵੇਂ ਕਹਿੰਦੇ ਆਸੇ ਪਾਸੇ ਮਿਲ ਜਾਂਦਾ ਨੇੜੇ।
ਵਾਧੂ ਵਾਧੂ ਮਿਲਦਾ ਜੀ, ਵਾਧੂ।
ਵਾਧੂ ਮਿਲਦਾ ਜੀ।
ਹਾਂ,
ਘਰੇ ਦੇ ਜਾਂਦੇ, ਡਿਲੀਵਰੀ ਕਰ ਦਿੰਦੇ ਆ। ਤੇ ਹੁਣ ਇਹ ਮੁੰਡਾ ਉੱਥੋਂ ਕੋਟੋਂ ਲੈ ਕੇ ਆਉਂਦਾ ਸੀ, ਆਹ ਮੋੜ ਤੇ ਆ ਕੇ ਪਤਾ ਨਹੀਂ ਕਿਵੇਂ ਵੱਜਾ, ਕਾਹੇ 'ਚ ਵੱਜਾ, ਪਤਾ ਇਹ ਨਹੀਂ ਪਤਾ ਲੱਗਾ ਵੀ ਕਿਵੇਂ ਡਿੱਗਿਆ।
ਪਤਾ ਹੀ ਨਹੀਂ ਲੱਗਾ ਦਾ ਵੀ ਅੰਦਰ ਆਵੇ ਨਾਲ ਹੀ ਘਰ ਆ, ਗਰੀਬ ਆਦਮੀ ਜਮਾ ਇੱਕ ਮਰਲੇ 'ਚ ਰਹਿੰਦਾ।
ਉਹ ਤੇ ਡਿੱਗਦੇ ਸਾਰੀ ਮੌਤ ਹੋ ਗਈ। ਮੈਂ ਵੀ ਸਿੱਖ ਆ, ਜਾਣੀ ਦਿਹਾੜੀਦਾਰ ਸੀਗਾ, ਤੇ ਉਹਨੇ ਆਪਦੇ ਲਿਆ ਕੇ ਤੇ ਫੇਰ ਹੀ ਉਹਨੇ ਗਾਂਹ ਕੰਮ ਤੇ ਜਾਣਾ, ਦਿਹਾੜੀ ਤੇ ਜਾਣਾ ਸੀ।
ਹੁਣ ਅਸੀਂ ਤਾਂ ਨੇ ਜੇ ਨਹੀਂ ਮੈਂ ਛਡਾਉਣਾ, ਇਸ ਮੁੰਡੇ ਦੀ ਮਦਦ ਹੀ ਕਰ ਦੇਣ, ਸਾਡਾ ਪਿੰਡ ਆਪੇ ਛੱਡ ਦੂਗਾ।
ਨਹੀਂ ਜਿਵੇਂ ਉਹਦੇ ਹੁਣ ਦਾਰੂ ਨਾਲ ਮਰੇ ਆ, ਦਸ ਦਸ ਲੱਖ ਰੁਪਏ ਮਿਲਿਆ ਉਹਨਾਂ ਨੂੰ।
ਆ ਬੱਚਿਆਂ ਦੇ ਛੋਟੇ ਛੋਟੇ ਸਾਡੇ ਪਿੰਡ ਆਏ ਨੂੰ ਵਿਚਾਰੇ ਨੂੰ ਪੰਜ ਸੱਤ ਲੱਖ ਹੀ ਦੇ ਦੇਣਾ ਇਹਨਾਂ ਨੇ ਆ, ਸਾਡਾ ਤਾਂ ਵੀ ਪਿੰਡ ਸੌ ਉਹਦੇ ਸੌ ਮੰਨ ਲਾਂਗੇ।
ਮੈਂ ਤੁਹਾਡੇ ਉਮੀਦ ਜਾਗੀ ਆ ਵੀ ਜਿਹੜਾ ਨਸ਼ੇ ਨਾਲ ਮਰੂਗਾ ਉਹਨੂੰ ਪੈਸੇ ਮਿਲਣਗੇ?
ਨਾ ਜੀ ਨਾ, ਕੋਈ ਦਿੰਦਾ ਦੁੰਦਾ ਨਹੀਂਗਾ।
ਹੈਂ, ਜਿਵੇਂ ਉਹ ਦਾਰੂ ਵਾਲੇ ਕੇਸਾਂ ਤੋਂ ਬਾਅਦ।
ਨਹੀਂ ਜੀ, ਨਹੀਂ, ਕੋਈ ਨਹੀਂ ਦਿੰਦਾ ਜੀ ਇੱਥੇ,
ਨਾ ਜੀ, ਕੋਈ ਕੋਈ ਦਿੰਦਾ ਦੁੰਦਾ
ਹਾਂ,
ਨਾ, ਨਾ ਕੋਈ ਪੈਸਾ ਨਹੀਂ ਦਿੰਦਾ ਜੀ।
ਉਹਨਾਂ ਨੂੰ ਕਿਹੜਾ ਦੇਣਾ ਜੀ, ਕਿਸੇ ਨੂੰ ਕੌਣ ਦੇਣਾ ਉਹਨਾਂ ਨੇ, ਐਵੇਂ ਲਾਰਾ ਹੀ ਆ।
ਬਾਪੂ ਜੀ, ਫਿਰ ਜਿਹੜੇ ਦਾਅਵੇ ਆ ਸਰਕਾਰ ਦੇ ਵੀ ਇੰਨਾ ਨਸ਼ਾ ਖਤਮ ਹੋ ਗਿਆ, ਹੁਣ ਪੰਜਾਬ ਜਿਹੜਾ ਸੋਨੇ ਦੀ ਚਿੜੀ ਬਣ ਜਾਣਾ, ਫਿਰ ਉਹ ਕਿਵੇਂ ਕਿੱਥੇ ਆ ਉਹ?
ਬਿਲਕੁਲ
ਉਹ ਤਾਂ ਫਿਰ ਐਵੇਂ ਹੁਣ ਜੇ ਉਹਨਾਂ ਚਿਰ ਉਹਨਾਂ ਦਾ ਫਿਰ ਗਾਂਹ ਨਹੀਂ ਚੱਲਣਾ ਟਾਈਮ ਪਾਸ ਹੋਣਾ, ਐਂ ਝੂਠੇ ਲਾਰੇ ਲਾਈ ਜਾਂਦੇ।
ਹੂੰ
ਆਉਂਦਾ ਉਹ ਤਾਂ ਕੈਪਟਨ ਨੇ ਵੀ ਸਹੁੰ ਖਾਧੀ ਸੀ, ਮੈਂ ਆਹ ਕਰੂੰਗਾ, ਉਹਨੇ ਕੀਤਾ ਕੁਛ? ਇਹ ਹੁਣ ਇਹ ਵੀ ਸਹੁੰ ਖਾਈ ਜਾਂਦੇ ਵੀ ਸਹੁੰ ਇਹ ਲੋਕਾਂ ਨੂੰ ਖਵਾਈ ਜਾਂਦੇ ਇਹ ਵੀ ਲੋਕਾਂ, ਉਹ ਤਾਂ ਚੱਲ ਕੈਪਟਨ ਨੇ ਤਾਂ ਆਪ ਖਾਧੀ, ਇਹ ਲੋਕਾਂ ਨੂੰ ਖਵਾਉਂਦੇ ਵੀ ਨਸ਼ਾ ਛੱਡੋ ਜਾਂ ਨਾ ਪੀਓ ਜਾਂ ਵੇਚੋ। ਤੇ ਇਹਨਾਂ ਨੂੰ ਕਿਤੇ ਪਤਾ ਨਹੀਂ, ਪ੍ਰਸ਼ਾਸਨ ਨੂੰ ਪਤਾ ਨਹੀਂ ਵੀ ਕਿਹੜਾ ਵੇਚਦਾ ਤੇ ਕਿਹੜਾ ਨਹੀਂ ਪੀਂਦਾ। ਹੁਣ ਚੋਰੀਆਂ ਕਰਦੇ ਆ ਬੱਚੇ ਤੇ ਤੇ ਇਹਨਾਂ ਨੂੰ ਪਤਾ ਨਹੀਂ, ਭੁੱਲ ਕਿ ਨਹੀਂ ਵੀ ਕਿਹੜਾ ਚੋਰੀ ਕਰਦਾ ਤੇ ਕਿਹੜਾ ਜਿਹੜਾ ਅੱਗੋਂ ਸਮਾਨ ਲੈਂਦਾ ਕੁਆੜ ਗਿਆ, ਪਤਾ ਨਹੀਂ ਇਹਨਾਂ ਨੂੰ ਸਾਰਾ ਪਤਾ ਹੈ।
ਜੀ,
ਇਹ ਤਾਂ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਵਾਲ ਮੂਹਰੇ ਵਾਧੂ ਹੁੰਦੀਆਂ ਜੀ।
ਚੋਰੀਆਂ ਵੀ ਹੁੰਦੀਆਂ ਪਿੰਡ, ਚੋਰੀਆਂ ਵੀ ਹੁੰਦੀਆਂ।
ਆ ਕੇਬਲਾਂ ਤਾਂ ਸਾਡੀਆਂ ਲੱਥੀਆਂ ਰਹਿੰਦੀਆਂ ਮੋਟਰਾਂ ਤੇ।
ਅੱਛਾ,
ਹਾਂਜੀ, ਕੇਬਲ ਲੈ ਗਈ ਕਿਤੇ, ਤਾਰ ਕੁਛ ਲੈ ਗਿਆ, ਕਿਤੇ ਸਟਾਰਟਰ ਲੈ ਗਿਆ, ਇਹਦਾ ਚੱਲਦਾ ਹੀ ਰਹਿੰਦਾ ਕੰਮ।
ਇਹ ਫਿਰ ਉਹੀ ਲੈ ਜਾਂਦੇ ਆ ਨਸ਼ੇ ਵਾਲੇ।
ਤੇ ਹੋਰ ਕੋਈ ਕਿੰਨੇ ਲੈਣੀ ਆ? ਦੂਜਾ ਤਾਂ ਲਾ ਹੀ ਨਹੀਂ ਸਕਦਾ। ਦੂਜਾ ਅਗਲਾ ਖੇਤ ਵਾਲਾ ਤਾਂ ਜੇ ਕੋਈ ਵੀ ਕੋਈ ਆ ਗਿਆ ਉੱਤੋਂ ਜ਼ਿਮੀਂਦਾਰ ਆ ਗਿਆ ਤੇ ਫਿਰ ਕੀ ਕਿਵੇਂ ਬੀਤੂਗਾ ਇਹਦੇ ਤੇ ਕੰਮ? ਸਭ ਪਤਾ ਇਹਨਾਂ ਨੂੰ।
ਸਭ ਪਤਾ।
ਹਾਂਜੀ,
ਤੇ ਲੱਗਦਾ ਜਿਵੇਂ ਸਰਕਾਰ ਵੀ ਆ ਸਹੁੰ ਖਵਾਉਣਾ ਚਿੱਟਾ ਖਤਮ ਹੋ ਜਾਊਗਾ, ਕੋਈ ਹੋਰ ਹੱਲ ਕੱਢਿਆ?
ਮੈਂ ਤਾਂ ਨਹੀਂ ਆਂਦਾ, ਮੈਂ ਤਾਂ ਨਹੀਂ ਆਂਦਾ ਚਿੱਟਾ ਖਤਮ ਹੋ ਜਾਊਗਾ। ਹੁਣ ਲੋਕਡਾਊਨ ਮੌਕੇ ਕਿਵੇਂ ਲੋਕ ਅੰਦਰ ਤਾੜਦੇ, ਉਦੋਂ ਨਹੀਂ ਨਿਕਲਿਆ ਬਾਹਰ ਕੋਈ। ਜੇ ਇਹਨਾਂ ਦਾ ਇਰਾਦਾ ਹੋਵੇ ਹੱਥ ਨੂੰ ਬੰਦ ਕਰ ਸਕਦੇ ਤੇ ਇਰਾਦਾ ਹੋਵੇ ਪ੍ਰਸ਼ਾਸਨ ਦਾ ਵੀ ਤੇ ਐਮ ਐਲ ਏਆਂ ਦਾ ਵੀ।
ਹੂੰ
ਲੋਕਡਾਊਨ ਮੌਕੇ ਕੋਈ ਨਿਕਲਿਆ ਬਾਹਰ ਚਾਰ ਸਾਲ?
ਜੀ,
ਤੇ ਫਿਰ
ਕੋਈ ਹੱਲ ਨਹੀਂ ਜੀ ਇਹਦਾ।
ਆ ਕੋਈ ਹੱਲ ਨਹੀਂ ਇਹਨਾਂ ਦਾ, ਬਸ ਇਹਨਾਂ ਦਾ ਐਂ ਚੱਲੀ ਜਾਣਾ।
ਸਰਕਾਰ ਚਾਹਵੇ ਕੁਛ ਹੋ ਸਕਦਾ, ਨਹੀਂ ਤਾਂ
ਗਾਂਹ ਹੋਰ ਸਰਕਾਰ ਆ ਜਾਣੀ, ਉਹਨੇ ਵੀ ਐਂ ਵਾਅਦੇ ਕਰੀ ਜਾਣੇ, ਇਹ ਵੀ ਕਰੀ ਜਾਂਦੇ ਆ ਅਸੀਂ ਐਂ ਕਰ ਦਾਂਗੇ, ਸਾਡਾ ਹਰਾ ਪੈਨ ਹੋਊਗਾ। ਕਿੱਧਰ ਗਿਆ ਹਰਾ ਪੈਨ ਹੁਣ?
ਹੂੰ ਕਹਿੰਦੇ ਫੈਸਲੇ ਕਰੂਗਾ ਕਿਸਾਨਾਂ ਦੇ, ਆਮ ਲੋਕਾਂ ਦੇ ਹੱਕ।
ਹਾਂਜੀ, ਵਿੱਚ ਬਹਿ ਕੇ ਕਰਾਂਗੇ ਜੀ।
ਕਿਸਾਨਾਂ ਨੇ ਕਰਤਾ, ਡਾਂਗਾ ਮਾਰੀਆਂ, ਹਾਂ ਡਾਂਗਾ
ਸਾਡੇ ਆਪ ਖੁਦ ਪੰਜਾਂ ਸ਼ੰਭੂ ਬੱਟ ਤੇ ਡਾਂਗਾ ਜੀ, ਸਾਡੇ ਆਪ
ਹੂੰ
ਮਾਰ ਮਾਰ ਕਿਸਾਨਾਂ ਨੂੰ।
ਪੰਜਾਂ ਉੱਥੇ।
ਤੁਹਾਡੇ
ਕੋਈ ਕੋਈ ਗੱਲ ਨਹੀਂ।
ਆਉਣ ਵਾਲਾ ਸਮਾਂ ਦੱਸੂਗਾ, ਦੱਸੂਗਾ ਆਉਣ ਵਾਲਾ ਸਮਾਂ।
ਹਾਂਜੀ, ਆਹ ਨਾਲ ਹੀ ਸੀ ਅਸੀਂ ਉੱਥੇ, ਸਾਨੂੰ ਟਾਈਮ ਹੀ ਨਹੀਂ ਦਿੱਤਾ ਚੱਕਣ ਦਾ ਸਮਾਨ। ਸਮਾਨ ਚੋਰੀ, ਕੋਈ ਸਿਲੰਡਰ ਲੈ ਗਿਆ ਜਾ ਕੇ, ਕੋਈ ਫਰਿੱਜ ਲੈ ਗਿਆ, ਕੋਈ ਕੋ- ਪੱਖੇ ਲੈ ਗਿਆ, ਕੋਈ ਟਰਾਲੀਆਂ ਲੈ ਗਿਆ। ਤੇ ਇਹ ਆ ਦੇਖ ਗਿਆ ਅਸੀਂ ਟਾਈਮ ਦਿੱਤਾ, ਕੋਈ ਟਾਈਮ ਨਹੀਂ ਦਿੱਤਾ, ਬਸ ਦਸ ਮਿੰਟ ਹੀ ਲੱਗੇ ਪਤਾ ਲੱਗਾ। ਪਹਿਲਾਂ ਚੱਕ ਲਿਓ ਚੰਡੀਗੜ੍ਹ ਵਾਲੇ ਤੇ ਮੁੜ ਕੇ ਖਨੌਰੀ ਬਾਰਡਰ ਤੇ ਹੋ ਗਿਆ ਤੇ ਨਾਲ ਹੀ ਸਾਡੇ ਸ਼ੰਭੂ ਬਾਰਡਰ ਤੇ ਹਮਲਾ ਹੋ ਗਿਆ। ਸਾਨੂੰ ਪਤਾ ਜਿਵੇਂ ਅੱਖਾਂ ਦੇ ਸਾਹਮਣੇ ਉਹਨਾਂ ਨੇ ਤੰਬੂ ਸਿੱਟੇ ਆ, ਇੰਨੇ ਵਧੀਆ ਬਣੇ ਤੰਬੂ ਸੀ, ਜੇਬੀਸੀ ਨਾਲ ਚੱਕ ਤੇ।
ਅੱਛਾ, ਹਾਲਾਤ ਕੀ ਨੌਜਵਾਨ ਜਿਹੜੇ ਨਸ਼ਾ ਕਰਦੇ ਆ ਪਿੰਡ ਦੇ, ਉਹਨਾਂ ਦੇ ਕੀ ਹਾਲਾਤ ਆ?
ਹਾਲਾਤ ਆਈਆਂ ਬਸ, ਕੋਈ ਉੱਥੇ ਖੜ ਜਾਂਦਾ, ਕੋਈ ਉੱਥੇ ਖੜ ਜਾਂਦਾ, ਫਿਰ ਜਦੋਂ ਵਿਹਲੇ ਹੁੰਦੇ ਫਿਰ ਇਸੇ ਕੰਮ ਤੇ ਹੋ ਜਾਂਦੇ ਆ ਵੀ ਚਲੋ ਆਪਾਂ ਹੁਣ ਦੁੱਲੇ ਵਾਲੇ ਜਾਈਏ ਜਾਂ ਨੂਰਪੁਰੇ ਜਾਈਏ, ਦੋ ਹੀ ਪਿੰਡੀ ਦਾ ਜ਼ਿਆਦਾ ਵੈਸਾ ਸਾਡੇ।
ਇਹ ਪਿੰਡ ਸ਼ੁਰੂ ਤੋਂ ਮਸ਼ਹੂਰ ਆ ਨਾ।
ਇਹ ਤਾਂ ਦੁੱਲੇ ਵਾਲਾ ਤਾਂ ਜੀ ਸਾਤੋਂ ਜਨਮ ਤੋਂ ਪਹਿਲਾਂ ਦਾ ਮਸ਼ਹੂਰ ਆ।
ਹਾਂ, ਤੇ ਉੱਥੇ ਉਹ ਉੱਥੇ ਉਹ ਵੀ ਚੱਲੀ ਜਾਂਦਾ ਹਜੇ ਵੀ।
ਹਾਂ, ਉਵੇਂ ਤੇ ਨੂਰਪੁਰ ਕੀਮਾ ਵੀ ਐਵੇਂ ਹੀ, ਉਹ ਵੀ ਸਾਨੂੰ ਨਹੀਂ ਪਤਾ, ਜਨਮ ਤੋਂ ਸਾਡੇ ਤੋਂ ਪਹਿਲਾਂ ਤੋਂ ਚੱਲਦਾ ਕੰਮ।
ਹੂੰ।
ਹੋਰ ਪਿੰਡ ਤਾਂ ਹੁਣ ਸਾਰਾ ਹੁਣ ਮਗਰੋਂ ਜੁੜੇ ਨਾ।
ਜਿਵੇਂ ਸਰਕਾਰ ਕਹਿੰਦੀ ਵੀ ਵੱਡੇ ਮਗਰਮੱਛ ਅਸੀਂ ਫੜ ਰਹੇ ਹਾਂ, ਫੜਿਆ ਕੋਈ ਵੱਡਾ ਮਗਰਮੱਛ?
ਨਹੀਂ ਨਹੀਂ, ਸਾਡੇ ਤਾਂ ਨੇੜੇ ਕੋਈ ਫੜਿਆ ਨਹੀਂਗਾ, ਗਾਂ ਸਰਕਾਰ ਨੂੰ ਪਤਾ ਹੋਊ।
ਹੂੰ।
ਹਾਂਜੀ
ਜਿਵੇਂ ਆ ਪਿੰਡ ਇੰਨੇ ਮਸ਼ਹੂਰ ਆ, ਅੱਜ ਵੀ ਤੁਸੀਂ ਕਹਿੰਦੇ ਹੋ ਕਿ ਚਿੱਟਾ ਉਹ ਵੀ ਵਿਕਦਾ ਉੱਥੇ।
ਹਾਂਜੀ ਹਾਂਜੀ, ਉਵੇਂ ਹੀ ਵਿਕਦਾ ਜੀ, ਦੋਵਾਂ ਪਿੰਡਾਂ 'ਚ ਪਹਿਲਾਂ ਤੋਂ ਹੀ ਮਸ਼ਹੂਰ ਆ।
ਹਾਂ।
ਅਸੀਂ ਤਾਂ ਨਿੱਕੇ ਨੇ,
ਜਾਂ ਇਹਨਾਂ ਪਿੰਡਾਂ 'ਚ ਘਰ ਢਾਏ ਆ ਕਿਸੇ ਦੇ?
ਮੈਨੂੰ ਨਹੀਂ ਪਤਾ ਇਹਨਾਂ ਦੇ ਪਿੰਡਾਂ ਨਹੀਂ
ਹਾਂ
ਨਹੀਂ ਨਹੀਂ,
ਢਾਏ ਹੋਣੇ ਸ਼ਾਇਦ।
ਹਾਂ।
ਕੋਈ ਘਰ ਨਹੀਂ ਢੱਠਾ ਹੈਗਾ ਵੀਰ। ਇਹ ਤਾਂ ਐਵੇਂ ਜਿਹੜਾ ਘਰ ਵੀ ਢਾਉਂਦੇ ਆ ਉਹ ਵੀ ਗਰੀਬ ਦਾ ਹੀ ਢਾਉਂਦੇ ਆ।
ਹੂੰ
ਜੇ ਅੱਜ ਮਰ ਰਹੇ ਆ ਉਹ ਵੀ ਗਰੀਬਾਂ ਦੇ ਬੱਚੇ ਮਰ ਰਹੇ ਆ।
ਹੂੰ
ਘਰ ਢਾਉਂਦੇ ਆ ਉਹ ਵੀ ਗਰੀਬਾਂ ਦੇ ਢਾਉਂਦੇ ਆ।
ਹੂੰ
ਜੇ ਹੁਣ ਆਪਾਂ ਘਰ ਢਾਉਣ ਵਾਲੀ ਚੱਲੀਏ ਤੇ ਜਿਹੜੀ ਉਹ ਬਠਿੰਡੇ ਦੀ ਕਾਂਸਟੇਬਲ ਫੜੀ ਸੀ ਕੁੜੀ, ਉਹਨੂੰ ਜ਼ਮਾਨਤ ਵੀ ਮਿਲ ਗਈ ਆ।
ਹੂੰ
ਜ਼ਮਾਨਤ ਕਿਸ ਆਧਾਰ ਤੇ ਮਿਲੀ ਆ? ਪੁਲਿਸ ਤੋਂ ਚਲਾਨ ਹੀ ਨਹੀਂ ਪੇਸ਼ ਹੋਇਆ ਉਹਦਾ।
ਹਾਂ।
ਠੀਕ ਹੈ ਜੀ, ਉਹ ਕੁੜੀ ਬਾਹਰ ਆ ਗਈ ਆ, ਉਹਦਾ ਦੋ ਕਰੋੜ ਦਾ ਘਰ ਆ, ਗੱਡੀਆਂ ਕਿੰਨੇ, ਉਹਦੀ ਪ੍ਰਾਪਰਟੀ ਕਿੱਥੇ ਆ? ਉਹ ਖੜੀ ਆ। ਭਗਵੰਤ ਮਾਨ ਤਾਂ ਉਹਦੇ ਕਹਿੰਦਾ ਸੀਗਾ ਵੀ ਉਹਦੇ ਵੀ ਬੁਲਡੋਜ਼ਰ ਚੱਲੂਗਾ, ਚੱਲਿਆ ਨਹੀਂ ਚੱਲਿਆ। ਇਹ ਸਭ ਇਹਨਾਂ ਦੀ ਕਹਿਣ ਦੀਆਂ ਗੱਲਾਂ, ਇਹ ਕਰਦੇ ਕੁਰਦੇ ਕੁਛ ਨਹੀਂ ਇਹ।
ਤੇ ਉਹ ਜਿਹੜੇ ਸ਼ਰਾਬ ਨਾਲ ਮਰੇ ਜੀ, ਉਹ ਵੀ ਗਰੀਬ ਹੀ ਮਰੇ ਆ, ਭੱਠਿਆਂ ਦੇ ਜਿਹੜੇ ਮਜ਼ਦੂਰ ਉਹੀ ਮਰੇ ਆ। ਕਿਉਂ ਇੰਨੀ ਹੁਣ ਪਹੁੰਚ ਸ਼ਰਾਬ ਮਹਿੰਗੀ ਤੇ ਪਹੁੰਚ ਨਹੀਂ ਕਿਸੇ ਕੋਲੇ, ਤੇ ਜਿਹਨੇ ਹੁਣ ਦਿਹਾੜੀ 'ਚ ਦੋ ਤਿੰਨ ਸੌ ਕਮਾਉਣਾ ਉਹਨੇ ਫਿਰ ਸਸਤੀ ਭਾਲਣੀ ਚੀਜ਼ ਵੀ ਮੈਨੂੰ ਸਸਤੀ ਮਿਲੇ ਪੱਚੀ ਤੀਹ ਰੁਪਏ 'ਚ, ਤੇ ਮਜ਼ਦੂਰ ਹੀ ਮਰੇ ਉਹ ਸਾਰੇ।
ਜੀ। ਹੂੰ।
ਤਗੜਾ ਬੰਦਾ ਤਾਂ ਫਿਰ ਉਹਨਾਂ ਅੰਗਰੇਜ਼ ਵਾਲਾ ਵਧੀਆ ਸ਼ਰਾਬ ਲੈਂਦਾ, ਮਰਦੇ ਤਾਂ ਗਰੀਬ ਹੀ ਮਰਦੇ ਜਦੋਂ ਮਰਦੇ।
ਚਲੋ ਚਲੋ ਚਲੋ, ਭਰੋ ਕਰਾ ਭਰੋ।
ਗਰੀਬ ਮਰਦੇ ਆ।
ਹਾਂਜੀ ਹਾਂਜੀ, ਹਾਲ ਨਾ ਕੋਈ ਨਹੀਂ ਕੱਢ ਰਹੇ
ਹੱਲ ਕੋਈ ਨਹੀਂ ਕੱਢ ਰਹੀ ਸਰਕਾਰ ਵਾਲੇ।
ਆਵੇ ਤੁਹਾਡੇ ਸਾਹਮਣੇ ਸਾਡੇ ਆ ਬੰਦਾ।
ਜੀ।
ਤੁਸੀਂ ਸੱਚ ਕਰਕੇ ਜਾਣੋ, ਮੈਂ ਗੀਤਕਾਰ ਹਾਂ ਤੇ ਮੈਂ ਤਾਂ ਇੰਨਾ ਵਧੀਆ ਗੀਤ ਇਹਨਾਂ ਦਾ ਲਿਖ ਕੇ ਲ- ਰੱਖਿਆ ਸੀ।
ਜੀ।
ਮੈਂ ਕਹੀਗਾ ਯਾਰ ਜੇ ਢੋਸ ਸਾਹਿਬ ਆਉਣਗੇ ਤਾਂ ਮੈਂ ਸੁਣਾਊਂਗਾ ਤੇ ਖੁਸ਼ ਕਰ ਦੇਣੇ ਮੈਂ ਸਾਰੇ, ਸਭ ਕੁਝ ਵਿੱਚ ਲਿਖਿਆ ਹੋਇਆ ਵਾ।
ਅੱਛਾ।
ਉਹ ਮੈਨੂੰ ਤਾਂ ਯਾਰ ਇਹ ਲੱਗਾ ਵੀ ਇਹ ਹੁਣ ਕਿਹੜੀ ਚੀਜ਼ ਦਾ ਇਹਨਾਂ ਨੂੰ ਮੈਂ ਗੀਤ ਸੁਣਾਵਾਂ ਯਾਰ।
ਹਾਂ, ਇਹ ਪਹਿਲਾਂ ਲੈ ਗਏ ਸਰਕਾਰ ਆਉਣ ਵੇਲੇ।
ਨਹੀਂ ਨਹੀਂ, ਅੱਜ ਅ, ਇੱਕ ਦਿਨ ਇੱਥੇ ਲਿਖਿਆ ਨਾ ਜਿਹੜਾ ਬੋਰਡ ਲਿਖਦੇ ਯੁੱਧ ਨਸ਼ਿਆਂ ਵਿਰੁੱਧ, ਉਹ ਫਿਰ ਪਿਛਲੀ ਲਾਈਨ ਮੈਂ ਚੋਰੀ ਕਰ ਲਈ ਸੀ ਇਹਨਾਂ ਦੀ, ਉਹਦੇ ਉੱਤੇ ਮੈਂ ਲਿਖ ਦਿੱਤਾ ਜੀ, ਬੜਾ ਵਧੀਆ ਕਰਕੇ ਲਿਖਿਆ ਯਾਰ।
ਹਾਂ।
ਤੇ ਉਹ ਫਿਰ ਉਹਦੇ ਮੇਰਾ ਸੁਣਾਉਣ ਨੂੰ ਮਨ ਹੀ ਨਹੀਂ ਪਿਆ। ਮੈਂ ਕਿਹਾ ਯਾਰ ਕੀ
ਉਹ ਥੋੜਾ ਇਹ ਸੁਣਾ ਦਿਓ ਚੱਲ।
ਸੁਣਾ ਦੇਣਾ, ਮੈਨੂੰ ਪੱਕਾ ਯਾਦ ਨਹੀਂ, ਜੇ ਤੂੰ ਕਹੇ ਘਰੇ ਬਹਿ ਕੇ ਤਾਂ ਸੁਣਾ ਸੁਣਾ ਦੇਣਾ।
ਹਾਂ, ਥੋੜਾ ਜਿਹਾ।
ਇੱਕ ਗੀਤ ਲਿਖਿਆ ਸੀਗਾ ਸਰਕਾਰ ਦੀ ਹਮਾਇਤ ਦੇ ਵਿੱਚ।
ਹਾਂ, ਜਦੋਂ ਯੁੱਧ ਨਸ਼ੇ ਵਿਰੁੱਧ ਚੱਲਿਆ ਸੀ ਉਦੋਂ।
ਹਾਂਜੀ ਹਾਂਜੀ, ਜਦੋਂ ਚੱਲਿਆ ਸੀਗਾ, ਇਹਨਾਂ ਦੀ ਲਾਈਨ ਬੜੀ ਵਧੀਆ ਸੀ, ਯੁੱਧ ਨਸ਼ਿਆਂ ਵਿਰੁੱਧ।
ਹਾਂ
ਠੀਕ ਹੈ ਜੀ, ਮੈਂ ਉਹਦੇ ਤੁਰਿਆ ਜਾਂਦਾ ਸੀਗਾ, ਗੀਤਕਾਰਾਂ ਜੀ ਮਾੜਾ ਮੋਟਾ ਹਨਾ ਵੇਖ ਲਈਦਾ ਵੀ ਇਹ ਲਿਖਣ ਵਾਲਾ ਕੀ ਆ। ਉਹਦੇ ਉੱਤੇ ਗੀਤ ਆ। ਹੁਣ ਤਾਂ ਸਰਕਾਰ ਦੇ ਵੈਸੇ ਵਾਸਤੇ ਲਿਖਿਆ ਸੀ ਤੇ ਪਰ ਹੁਣ ਇਹਨਾਂ ਦੇ ਖਿਲਾਫ ਹੀ ਆ। ਚਲੋ ਤੁਹਾਨੂੰ ਮੈਂ ਸੁਣਾ ਰਿਹਾ ਜੀ, ਦੇਖੋ। ਨਸ਼ਾ ਛੱਡੋ ਕੋਹੜ ਵੱਢੋ, ਨਾਰੇ ਵੀ ਸੀ ਲਾ ਲਏ ਕਈਆਂ, ਨਸ਼ੇ ਵੇਚ ਵੇਚ ਘਰ ਵੱਡੇ ਪਾ ਲਏ। ਮਾਰੂ ਨਸ਼ਾ ਕਿੱਥੋਂ ਆ ਗਿਆ ਪੰਜਾਬ 'ਚ, ਨਾ ਪੀ ਕੇ ਰਹੇ ਸੁੱਧ ਬੁੱਧ ਬੱਲੀਏ। ਚੱਕ ਲੈਣੇ ਸਾਰੇ ਵਾਰੋ ਵਾਰੀ ਨੀ, ਯੁੱਧ ਨਸ਼ਿਆਂ ਵਿਰੁੱਧ ਬੱਲੀਏ। ਇਸ ਕਰਕੇ ਲਿਖਿਆ ਸੀ ਵੀ ਸ਼ਾਇਦ ਇਹ ਚੰਗੀ ਸ਼ਾਇਦ ਲੀਹ ਤੇ ਚੱਲਿਆ, ਪਰ ਇਹ ਤਾਂ ਹੁਣ ਲੀਹ ਛੱਡ ਕੇ ਸਹੁੰਆਂ ਖਾਣ ਖਵਾਉਣ ਲੱਗ ਪਏ, ਖਾਣ ਨਹੀਂ ਲੱਗ ਪਏ, ਖਵਾਉਣ ਲੱਗ ਪਏ ਲੋਕਾਂ ਨੂੰ। ਵੀ ਮਤਲਬ ਜੇ ਆਪਾਂ ਇਕੱਠੇ ਹੋ ਕੇ ਰੰਡਿਆਲੇ ਪਿੰਡ ਵੱਲੋਂ ਤੁਰੀਏ ਵੀ ਅਸੀਂ ਲਾਡੀ ਢੋਸ ਨੂੰ ਜਾਂ ਪ੍ਰਸ਼ਾਸਨ ਨੂੰ ਸਹੁੰ ਖਵਾ ਕੇ ਆਉਣੀ ਆ, ਕੀ ਉਹ ਖਾਣਗੇ ਸਹੁੰ? ਨਹੀਂ ਖਾਣੀ ਸਹੁੰ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਪੈਸਾ ਬਹੁਤ ਆਉਂਦਾ ਇਸ ਚੀਜ਼ ਦਾ ਬਾਈ ਜੀ।
ਮਤਲਬ ਉਹ ਨਹੀਂ ਖਾਣਗੇ ਸਹੁੰ?
ਨਾ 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 ਵੀਰੇ ਨਾ, ਚੰਗੇ ਪਾਸੇ ਨਹੀਂ ਤੁਰਦੇ ਇਹ, ਚਾਹੇ ਕੋਈ ਸਰਕਾਰ ਵੀ ਚੰਗੇ ਪਾਸੇ ਨਹੀਂ।
ਗੀਤ ਲਿਖਿਆ ਉਦੋਂ ਵੀ ਯੁੱਧ ਨਸ਼ਾ ਬਹੁਤ ਚੱਲ ਪਿਆ, ਤੁਹਾਨੂੰ ਐ ਸੀਗਾ ਵੀ ਚੱਲ ਚੰਗੀ ਚੀਜ਼ ਆ, ਅਸਰ ਹੋਊਗਾ ਇਹਦਾ?
ਮੈਂ ਤਾਂ ਭਾਈ ਜਿੱਦਾਂ ਪਰਸੋਂ ਆਏ ਸੀ ਨਾ, ਮੈਂ ਤਾਂ ਸੁਣਾਉਣਾ ਸੀਗਾ, ਐਮਐਲਏ ਸਾਹਿਬ ਸੀ, ਚਾਹੇ ਭਲਾ ਮਤਲਬ ਉਸ ਪਾਰਟੀ ਦਾ ਮੈਂ ਨਹੀਂ ਗਾ, ਤੇ ਮਤਲਬ ਮਾਂ ਨੂੰ ਸਾਰੇ ਪੁੱਤ ਇੱਕੋ ਜਿਹੇ ਹੁੰਦੇ ਆ ਨਾ, ਜਿੱਦਾਂ ਆਪਾਂ ਕਹਿ ਦਈਏ ਵੀ ਮੈਨੂੰ ਇਹਦਾ ਕੋਈ ਪਾਰਟੀ ਦਾ ਨਹੀਂ ਮਸਲਾ ਹੁੰਦਾ, ਫਲਾਨੀ ਪਾਰਟੀ ਧਮਕਾਨੀ ਪਾਰਟੀ ਆ, ਨਹੀਂ, ਮੈਂ ਉਹਦੇ ਵਿੱਚ ਸ਼ਾਮਲ ਹੋ ਕੇ ਮੈਂ ਉਹਨੂੰ ਸੁਣਾਉਣਾ ਚਾਹੁੰਦਾ ਸੀਗਾ ਵੀ ਆਹ ਤੁਸੀਂ ਸ਼ੁਰੂ ਕੀਤਾ ਸੀਗਾ, ਮੈਨੂੰ ਬੜਾ ਚੰਗਾ ਲੱਗਾ ਸੀ ਸ਼ੁਰੂ ਕੀਤਾ, ਮੈਂ ਇਹਦੇ ਉੱਤੇ ਲਿਖ ਦਿੱਤਾ। ਤੇ ਪਰ ਹੁਣ ਤੁਸੀਂ ਤਾਂ ਆਪ ਕੰਮ ਕਰਨ ਦੀ ਬਜਾਏ ਤੁਸੀਂ ਲੋਕਾਂ ਨੂੰ ਸਹੁੰਆਂ ਖਵਾਉਣ ਲੱਗ ਪਏ, ਕੋਈ ਬੰਦੇ ਵਾਲੀਆਂ ਗੱਲਾਂ ਥੋੜ੍ਹੀਆਂ ਹੁੰਦੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅੱਛਾ, ਇੱਕ ਫੌਜੀਆਂ ਵਾਲਾ ਸੀਗਾ ਯਾਰ,
ਉਹ ਲਾ ਦੋ, ਕੱਟ ਲਾ ਕੇ ਜਵਾਰੀ ਕਰ।
ਇਹ ਆਪਣੀ ਜਿਹੜੀ ਜੰਗ ਲੱਗੀ ਸੀ ਨਾ ਵੀਰੇ ਇੱਥੇ ਹਨਾ, ਉਹ ਜੰਗ ਮਤਲਬ ਲੋਕਾਂ ਨੇ ਸੋਸ਼ਲ ਮੀਡੀਆ ਤੇ ਚਲਾਈ ਹੋਈ ਸੀ। ਇਹ ਜੰਗ ਦਾ ਦਰਦ ਆ। ਠੀਕ ਹੈ ਜੀ, ਮੈਂ ਤੁਹਾਨੂੰ ਸੁਣਾਉਣਾ ਵਾ। ਹੋ ਕਦੇ ਕਦੇ ਮੈਨੂੰ ਦਾਤਾ ਤੇਰਿਆਂ ਰੰਗਾਂ ਤੋਂ ਡਰ ਲੱਗਦਾ ਏ, ਬਾਰਡਰ ਤੋਂ ਨਹੀਂ ਲੱਗਦਾ ਮੈਨੂੰ, ਜੰਗਾਂ ਤੋਂ ਡਰ ਲੱਗਦਾ ਏ। ਉਹ ਕਦੇ ਕਦੇ ਮੈਨੂੰ ਦਾਤਾ, ਉਂਝ ਤਾਂ ਮੇਰੇ ਦੇਸ਼ ਦੇ ਫੌਜੀ ਹਰ ਵੇਲੇ ਤਿਆਰ ਹੁੰਦੇ, ਹੋ ਮੈਡਲਾਂ ਵੇਲੇ ਦੂਜੇ ਤੀਜੇ ਜੰਗ ਵੇਲੇ ਸਰਦਾਰ ਹੁੰਦੇ। ਉਹ ਲੱਥੀਆਂ ਹੋਈਆਂ ਪੱਗਾਂ ਟੁੱਟੀਆਂ ਵੰਗਾਂ ਤੋਂ ਡਰ ਲੱਗਦਾ ਏ, ਬਾਰਡਰ ਤੋਂ ਨਹੀਂ ਲੱਗਦਾ ਮੈਨੂੰ, ਜੰਗਾਂ ਤੋਂ ਡਰ ਲੱਗਦਾ ਏ। ਕਦੇ ਕਦੇ ਮੈਨੂੰ ਦਾਤਾ ਤੇਰਿਆਂ ਰੰਗਾਂ ਤੋਂ ਡਰ ਲੱਗਦਾ ਏ, ਬਾਰਡਰ ਤੋਂ ਨਹੀਂ ਲੱਗਦਾ ਮੈਨੂੰ, ਜੰਗਾਂ ਤੋਂ ਡਰ ਲੱਗਦਾ ਏ। ਧੰਨਵਾਦ ਜੀ ਤੁਹਾਡਾ।